YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਵਰ ਕਰਾਂਗੇ ਪ੍ਰੋਫੈਸਰ ਪੂਰਨ ਸਿੰਘ ਜੀ ਦੀਆਂ ਜੋ ਸਾਹਿਤ ਮਾਲਾ ਵਿੱਚ ਤਿੰਨ ਕਵਿਤਾ ਹਨ, ਉਹਨਾਂ ਬਾਰੇ ਡਿਟੇਲ ਵਿੱਚ ਪੜਾਂਗੇ। ਪੇਪਰ ਵਿੱਚ ਇਹਨਾਂ ਦੀ ਲਾਈਨ ਬਾਰੇ ਪੁੱਛਿਆ ਜਾਂਦਾ ਹੈ ਕਿ ਇਹ ਵਾਲੀ ਲਾਈਨ ਕਿਹਨਾਂ ਨੇ ਦਿੱਤੀ ਹੈ ਜਾਂ ਫਿਰ ਇਸ ਲਾਈਨ ਦਾ ਅਰਥ ਕੀ ਹੈ। ਪੇਪਰ ਦੇ ਬਿਹਾਫ ਤੇ ਇਹ ਬਹੁਤ ਹੀ ਇੰਪੋਰਟੈਂਟ ਬਣ ਜਾਂਦਾ ਹੈ। ਚਲੋ ਫਿਰ ਸ਼ੁਰੂ ਕਰੀਏ ਅਸੀਂ ਆਪਣਾ ਅੱਜ ਦਾ ਟੌਪਿਕ। ਸਭ ਤੋਂ ਪਹਿਲਾਂ ਪੇਪਰ 'ਚ ਪੁੱਛਿਆ ਜਾਵੇਗਾ ਪ੍ਰੋਫੈਸਰ ਪੂਰਨ ਸਿੰਘ ਜੀ ਦੀਆਂ ਕਿਹੜੀਆਂ-ਕਿਹੜੀਆਂ ਕਵਿਤਾਵਾਂ ਹਨ। ਤੁਸੀਂ ਯਾਦ ਰੱਖਣਾ ਖੂਹ ਉੱਤੇ, ਪੰਜਾਬ ਦੇ ਮਜ਼ਦੂਰ ਜਾਂ ਜਵਾਨ ਪੰਜਾਬ ਦੇ, ਇਹ ਤਿੰਨੋਂ ਹੀ ਕਿਹਦੀਆਂ ਕਵਿਤਾ ਹਨ? ਪ੍ਰੋਫੈਸਰ ਪੂਰਨ ਸਿੰਘ ਜੀ ਦੀਆਂ ਕਵਿਤਾ ਹਨ। ਚਲੋ ਫਿਰ ਇੱਕ ਇੱਕ ਕਰਕੇ ਇਹਨਾਂ ਬਾਰੇ ਅਸੀਂ ਡਿਟੇਲ ਵਿੱਚ ਕਰੀਏ। ਸਾਡੀ ਪਹਿਲੀ ਕਵਿਤਾ ਹੈ ਖੂਹ ਉੱਤੇ। ਕੋਲ ਇਹ ਖੂਹ ਉੱਤੇ ਪਿੱਪਲ ਹੇਠ ਨਿੱਕੀ ਵੱਡੀ ਘੱਗਰੀਆਂ, ਨਿੱਕੀਆਂ ਨਿੱਕੀਆਂ ਬਾਹਾਂ, ਵੱਡੀਆਂ ਵੱਡੀਆਂ ਲੱਜਾਂ, ਕੁੜੀਆਂ ਪੰਜਾਬ ਦੀਆਂ ਪਾਣੀ ਪਈਆਂ ਭਰਦੀਆਂ, ਪਾਣੀ ਖੂਹ ਵਿੱਚੋਂ ਕੱਢਦੀਆਂ, ਕੁਝ ਡੋਲਦੀਆਂ ਕੁਝ ਭਰਦੀਆਂ, ਕੁਝ ਛੋਟੇ ਮਾਰ ਮਾਰ ਵਵਾਉਂਦੀਆਂ, ਮੂੰਹ ਤੇ ਪਾਉਂਦੀਆਂ, ਡੋਲ ਡੋਲ ਹੱਥਾਂ ਨਾਲ ਪੈਰ ਨੂੰ ਨਹਿਲਾਉਂਦੀਆਂ। ਬੱਚੇ, ਇਹਨਾਂ ਸਤਰਾਂ ਦਾ ਫਸਟ ਸਤਰ ਮਤਲਬ ਕੀ ਹੈ? ਕੋਲ ਇਹ ਖੂਹ ਉੱਤੇ ਪਿੱਪਲ ਹੇਠ ਨਿੱਕੀ ਵੱਡੀ ਘੱਗਰੀਆਂ, ਮਤਲਬ ਕਿ ਜਿਹੜਾ ਖੂਹ ਆ ਕਿੱਥੇ ਹੈ? ਉਹ ਪਿੱਪਲ ਦੇ ਹੇਠ, ਜਿੱਥੇ ਕੁੜੀਆਂ ਨੇ ਨਿੱਕੀਆਂ ਨਿੱਕੀਆਂ ਹੁੰਦੀਆਂ, ਨਿੱਕੀਆਂ ਨਿੱਕੀਆਂ ਘੱਗਰੀਆਂ ਪਾ ਕੇ ਉੱਥੇ ਖੜੀਆਂ ਹਨ। ਨਿੱਕੀਆਂ ਨਿੱਕੀਆਂ ਬਾਹਾਂ, ਵੱਡੀਆਂ ਵੱਡੀਆਂ ਲੱਜਾਂ, ਉਹਨਾਂ ਦੀ ਬਾਹਾਂ ਨਿੱਕੀਆਂ ਨਿੱਕੀਆਂ ਹਨ, ਉਹਨਾਂ ਦੀ ਬਾਹਾਂ ਕੀ ਹੈ? ਨਿੱਕੀਆਂ ਨਿੱਕੀਆਂ ਹਨ, ਬਟ ਜੋ ਖੂਹ ਤੋਂ ਪਾਣੀ ਖਿੱਚ ਰਹੀਆਂ ਹਨ, ਜਿਹੜੀ ਰੱਸੀ ਨਾਲ ਪਾਣੀ ਖਿੱਚਦੀਆਂ ਹਨ, ਉਹ ਕੀ ਹੈ? ਵੱਡੀਆਂ ਵੱਡੀਆਂ ਹਨ। ਕੁੜੀਆਂ ਪੰਜਾਬ ਦੀਆਂ ਪਾਣੀ ਪਈਆਂ ਭਰਦੀਆਂ। ਕਿੱਥੋਂ ਦੀ ਕੁੜੀਆਂ? ਪੰਜਾਬ ਦੇ। ਪੁੱਛਿਆ ਜਾਵੇਗਾ ਖੂਹ ਉੱਤੇ ਜੋ ਪਾਣੀ ਭਰ ਰਹੀਆਂ ਹਨ ਉਹ ਕਿੱਥੋਂ ਦੀ ਕੁੜੀਆਂ ਹਨ? ਤੁਸੀਂ ਯਾਦ ਰੱਖਣਾ ਪੰਜਾਬ ਦੀਆਂ। ਹੋਰ ਖੂਹ ਕਿੱਥੇ ਹੈ? ਪਿੱਪਲ ਦੇ ਹੇਠਾਂ। ਪਾਣੀ ਖੂਹ ਵਿੱਚੋਂ ਕੱਢਦੀਆਂ, ਕੁਝ ਡੋਲਦੀਆਂ ਕੁਝ ਭਰਦੀਆਂ। ਉਹ ਪਾਣੀ ਕੱਢਦੀਆਂ ਕੁਝ, ਕੁਝ ਮਸਤੀ ਨਾਲ ਖੇਲ ਖੇਲ ਕੇ ਕਿਸੇ ਉੱਪਰ ਡੋਲ ਰਹੀਆਂ ਔਰ ਕੁਝ ਕੀ ਕਰ ਰਹੀਆਂ? ਪਾਣੀ ਨੂੰ ਭਰ ਰਹੀਆਂ। ਕੁਝ ਛੱਟੇ ਮਾਰ ਮਾਰ ਵਵਾਉਂਦੀਆਂ, ਜਿੱਦਾਂ ਪਾਣੀ ਨਾਲ ਖੇਲਦੀਆਂ, ਕਦੀ ਕਿਸੇ ਦੇ ਮੂੰਹ ਛਿੱਟੇ ਮਾਰ ਰਹੀਆਂ, ਕਦੀ ਕਿਸੇ ਦੇ ਮੂੰਹ ਛਿੱਟੇ ਮਾਰ ਰਹੀ ਹੈ। ਮੂੰਹ ਤੇ ਪਾਉਂਦੀਆਂ, ਡੋਲ ਡੋਲ ਹੱਥਾਂ ਨਾਲ ਪੈਰਾਂ ਨੂੰ ਨਹਾਉਂਦੀਆਂ। ਕਈ ਵਾਰ ਛਿੱਟੇ ਮਾਰ ਕਿੱਥੇ ਪਾ ਰਹੀਆਂ? ਮੂੰਹ ਤੇ ਪਾ ਰਹੀਆਂ, ਔਰ ਪਾਣੀ ਕਦੀ ਹੱਥਾਂ ਨਾਲ ਡੋਲ ਰਹੀਆਂ ਔਰ ਕਦੀ ਕਿਸੇ ਦੇ ਪੈਰਾਂ ਤੇ ਡੋਲ ਰਹੀਆਂ। ਨੈਕਸਟ ਮੂਵ ਕਰਾਂਗੇ। ਆਏ ਗਏ ਕਵੀ ਕਵੀਸ਼ਰ ਨੂੰ ਪਾਣੀ ਬੁੱਕਾਂ ਨਾਲ ਪਿਲਾਉਂਦੀਆਂ। ਖੂਹ ਤੇ ਵੀ ਇੱਕ ਜੀਵਨ ਰੰਗ ਬਰੰਗੀ ਹੈ, ਦੋ ਗੱਲਾਂ ਕਰਨੀਆਂ ਕਰਾਉਣੀਆਂ, ਦੋ ਸੁਣਨੀਆਂ ਸੁਣਾਉਣੀਆਂ, ਉਹ ਇੱਕ ਦੂਜੇ ਦਾ ਹੱਥ ਵਟਾਉਣਾ, ਘੜੇ ਭਰੇ ਭਰੇ ਚੁੱਕਣ ਚੁਕਾਉਣੇ, ਰਲ ਮਿਲ ਗਾਉਣਾ, ਹੇਕਾਂ ਲਾਉਣੀਆਂ। ਮਤਲਬ ਕਹਿਣ ਦਾ ਕਿ ਜਿਹੜੀ ਜਦੋਂ ਵੀ ਉਹਨਾਂ ਕੋਲ ਕੋਈ ਵੀ ਆਉਂਦਾ ਹੈ, ਮਤਲਬ ਕਿ ਕਵੀਸ਼ਰ, ਮਤਲਬ ਕਿ ਕਵੀ ਕਹਿੰਦਾ ਹੈ ਕਿ ਆਉਂਦੇ ਜਾਂਦੇ ਨੂੰ, ਜੋ ਵੀ ਰਾਹ ਵਿੱਚ ਆਉਂਦਾ ਜਾਂਦਾ ਹੈ, ਉਹਨਾਂ ਨੂੰ ਪਿਆਰ ਨਾਲ ਪਾਣੀ ਕਿਹਦੇ ਨਾਲ ਪਿਲਾ ਰਹੀਆਂ ਹਨ? ਠੰਡਾ ਪਾਣੀ ਬੁੱਕਾਂ ਨਾਲ ਪਿਲਾ ਰਹੀਆਂ ਹਨ। ਖੂਹ ਤੇ ਵੀ ਇੱਕ ਜੀਵਨ ਰੰਗ ਬਰੰਗਾ ਹੈ, ਦੋ ਗੱਲਾਂ ਕਰਨੀਆਂ ਤੇ ਕਰਾਉਣੀਆਂ। ਕਹਿੰਦਾ ਕਿ ਖੂਹ ਦੇ ਵਿੱਚ ਵੀ ਜਿਹੜੇ ਖੂਹ ਤੇ ਜਨਾਨੀਆਂ ਕੁੜੀਆਂ ਪਾਣੀ ਭਰਨ ਆਈਆਂ ਨਾ, ਉਹਨਾਂ ਨੇ ਆਪਣੀ ਇੱਕ ਵੱਖਰੀ ਲੀਲਾ ਲਾਈ ਦੀ ਹੈ, ਉਹਨਾਂ ਦਾ ਜੀਵਨ ਵੱਖਰਾ ਹੀ ਹੈ। ਠੀਕ ਹੈ, ਉਹਦੇ ਉੱਤੇ ਵੀ ਕਿੰਨੀਆਂ ਗੱਲਾਂ ਹੁੰਦੀਆਂ? ਦੋ ਗੱਲਾਂ। ਉਹ ਦੋ ਗੱਲਾਂ ਕਿਹੜੀਆਂ? ਦੋ ਸੁਣਨੀਆਂ, ਦੋ ਸੁਣਾਉਣੀਆਂ। ਦੋ ਕੋਈ ਸੁਣ ਰਿਹਾ ਔਰ ਕੋਈ ਦੋ ਆਪਣੇ ਦੁੱਖ ਸੁੱਖ ਦੀਆਂ ਸੁਣਾ ਰਿਹਾ।
ਉਹ ਇੱਕ ਦੂਜੇ ਦਾ ਹੱਥ ਵਟਾਉਣ। ਉਹ ਕਿਸ ਲਈ ਇੱਕ ਦੂਜੇ ਦਾ ਹੱਥ ਵਟਾਉਂਦੀਆਂ ਹਨ? ਜਦੋਂ ਵੀ ਵੱਡੇ ਵੱਡੇ ਘੜਿਆਂ ਨੂੰ ਸਿਰ ਤੇ ਚੁੱਕ ਕੇ ਰੱਖਣਾ ਪੈਂਦਾ ਹੈ। ਔਰ ਉਹ ਕੀ ਕਰਦੀਆਂ? ਘੜੇ ਚੁੱਕ ਕੇ ਰਲ ਮਿਲ ਕੇ ਗਾਉਂਦੀਆਂ ਹਨ ਅਤੇ ਜ਼ੋਰ ਜ਼ੋਰ ਦੀ ਗੀਤਾਂ ਦੀ ਹੀਕਾਂ ਲਾਉਂਦੀਆਂ ਹਨ। ਇਹ ਸੀਗਾ ਤੁਹਾਡਾ ਖੂਹ ਉੱਤੇ ਕਵਿਤਾ। ਅਗਰ ਇਹਦੇ MCQs ਦੀ ਗੱਲ ਕੀਤੀ ਜਾਏ ਬੱਚੇ, ਥੋੜ੍ਹਾ ਜਿਹਾ ਇੱਥੇ ਟਾਈਪਿੰਗ ਮਿਸਟੇਕ ਹੈ, ਇੱਥੇ ਤੁਸੀਂ ਲਿਖ ਲਓ ਖੂਹ ਉੱਤੇ, ਠੀਕ ਹੈ। ਇੱਥੇ ਟਾਈਪਿੰਗ ਮਿਸਟੇਕ ਹੈ। ਇਹ ਖੂਹ ਉੱਤੇ ਦੇ ਕੁਝ ਇੰਪੋਰਟੈਂਟ ਹੈ। ਖੂਹ ਤੇ ਪਾਣੀ ਕੌਣ ਭਰ ਰਿਹਾ ਹੈ? ਤੁਸੀਂ ਯਾਦ ਰੱਖਣਾ, ਮੁਟਿਆਰ ਕੁੜੀਆਂ, ਠੀਕ ਹੈ। ਕੁੜੀਆਂ ਕਵੀ ਕਵਿਸ਼ਰਾਂ ਨੂੰ ਕਾਹਦੇ ਨਾਲ ਪਾਣੀ ਪਿਲਾਉਂਦੀਆਂ ਹਨ? ਆਪਣੀ ਬੁੱਕਾਂ ਨਾਲ। ਖੂਹ ਉੱਤੇ ਜੀਵਨ ਕਿਹੋ ਜਿਹਾ ਹੈ? ਰੰਗ ਬਰੰਗਾ। ਖੂਹ ਕਿੱਥੇ ਹੈ? ਪਿੱਪਲ ਹੇਠ। ਇਹ ਬਹੁਤ ਹੀ ਇੰਪੋਰਟੈਂਟ ਬਣ ਜਾਂਦਾ ਹੈ ਕਿ ਖੂਹ ਦੀ ਪੋਜੀਸ਼ਨ ਕੀ ਹੈ? ਉਹ ਪਿੱਪਲ ਦੇ ਥੱਲੇ ਹੈ। ਖੂਹ ਉੱਤੇ ਕਵਿਤਾ ਕਿਸ ਕਵੀ ਰਚਨਾ ਹੈ? ਪ੍ਰੋਫੈਸਰ ਪੂਰਨ ਸਿੰਘ ਜੀ ਦੀ ਰਚਨਾ ਹੈ। ਇਹ ਸੀਗੇ ਕੁਝ ਇੰਪੋਰਟੈਂਟ ਪੁਆਇੰਟ। ਅਗਰ ਨੈਕਸਟ ਮੂਵ ਕਰਾਂਗੇ, ਨੈਕਸਟ ਹੈ ਪੰਜਾਬ ਦੇ ਮਜ਼ਦੂਰ। ਇਹਦੇ ਵਿੱਚ ਜਿਹੜੇ ਪੰਜਾਬ ਦੇ ਮਜ਼ਦੂਰ ਹੈ, ਉਹਨਾਂ ਦੀ ਗੱਲ ਕੀਤੀ ਗਈ ਹੈ। ਉਹ ਇਹ ਮਜ਼ਦੂਰ ਚੰਗੇ ਲੱਗੇ, ਨਿੱਕੇ ਨਿੱਕੇ ਖਿਆਲ ਇਹਨਾਂ ਦੇ, ਉਹਨਾਂ ਵਿੱਚ ਢਲੀਆਂ ਉਹਨਾਂ ਦੀ ਜ਼ਿੰਦਗੀਆਂ, ਸਾਦੇ ਸਾਦੇ ਚਿਹਰੇ ਬੇਕਾਬ ਜਿਹੇ ਨੇ, ਨਾ ਛੁਪਦੇ ਨਾ ਛੁਪਾਉਂਦੇ ਕੁਝ ਆਪਣਾ, ਨੰਗੇ ਨੰਗੇ ਦਿਲ ਇਹਨਾਂ ਦੇ, ਭੋਲੇ ਭਾਲੇ ਲੋਕ ਤੇ ਆਲੀਆਂ ਭੋਲੀਆਂ ਗੱਲਾਂ, ਇਹਨਾਂ ਦੀ ਗਰੀਬੀ ਨਿੱਕੀ, ਇਹਨਾਂ ਦਾ ਸੰਤੋਖ ਵੱਡਾ, ਇਹ ਠੰਡੇ ਪਾਣੀ ਵਾਂਗ ਮੇਰੇ ਜੀਅ ਨੂੰ ਠਾਰਦੇ। ਇਸ ਕਵਿਤਾ ਦਾ ਮਤਲਬ ਕੀ ਹੈ? ਤੇ ਪੰਜਾਬ ਦੇ ਮਜ਼ਦੂਰਾਂ ਬਾਰੇ ਦੱਸਿਆ ਹੋਇਆ ਹੈ, ਠੀਕ ਹੈ। ਕਹਿੰਦੇ ਉਹ ਇਹ ਮਜ਼ਦੂਰ ਚੰਗੇ ਲੱਗਦੇ, ਨਿੱਕੇ ਨਿੱਕੇ ਖਿਆਲ ਇਹਨਾਂ ਦੇ। ਕਹਿੰਦੇ ਮੈਨੂੰ ਜਿਹੜੇ ਮਜ਼ਦੂਰ ਹੈ ਨਾ, ਪੂਰਨ ਸਿੰਘ ਜੀ ਕਹਿੰਦੇ ਮੈਨੂੰ ਮਜ਼ਦੂਰ ਕਿਉਂ ਚੰਗੇ ਲੱਗਦੇ? ਕਿਉਂਕਿ ਉਹਦੇ ਜਿਹੜਾ ਨੇਚਰ ਹੈ, ਉਹਦੇ ਜਿਹੜੇ ਗੁਣ ਹੈ, ਉਹਨਾਂ ਕਰਕੇ ਮੈਨੂੰ ਬੜੇ ਚੰਗੇ ਲੱਗਦੇ ਆ। ਉਹਨਾਂ ਵਿੱਚ ਢੱਲੀਆਂ ਉਹਨਾਂ ਜ਼ਿੰਦਗੀਆਂ। ਕਹਿੰਦੇ ਆਪਣੀ ਜ਼ਿੰਦਗੀ 'ਚ ਮਸਤ ਹੈ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈ, ਜਿੱਦਾਂ ਦੀ ਉਹਦੀ ਲਾਈਫ ਢਲਦੀ ਹੈ, ਉਸ ਤਰੀਕੇ ਨਾਲ ਹੀ ਆਪਣੇ ਆਪ ਨੂੰ ਢਾਲ ਰਹੇ ਹਨ। ਸਾਦੇ ਸਾਦੇ ਚਿਹਰੇ ਬੇਨਕਾਬ ਜਿਹੇ ਨੇ। ਕਹਿੰਦੇ ਇਹਦੇ ਚਿਹਰੇ ਮੂੰਹ ਬਿਲਕੁਲ ਭੋਲੇ ਭਾਲੇ ਹੈ, ਨਾ ਛੁਪਦੇ ਨਾ ਛੁਪਾਉਂਦੇ, ਨਾ ਹੀ ਕਿਸੇ ਕੋ ਕੁਛ ਲੁਕਾ ਰਹੇ ਹੈ, ਨਾ ਹੀ ਕਿਸੇ ਨੂੰ ਕੁਛ ਦੱਸਦੇ ਹੈ, ਮਤਲਬ ਕਿ ਛੁਪਾਉਂਦੇ ਕੁਛ ਨਹੀਂ ਹੈ, ਨਾ ਹੀ ਛੁਪਦੇ। ਜੋ ਅਗਰ ਉਹ ਦੁਖੀ ਹੈ, ਉਹਦੇ ਮੂੰਹ ਤੋਂ ਲੱਗਦਾ ਕਿ ਦੁਖੀ ਹੈ। ਨਾ ਛੁਪਦੇ ਨਾ ਛੁਪਾਉਂਦੇ ਕੁਝ ਆਪਣਾ, ਜੋ ਉਹਦੇ ਕੋਲ ਹੈ ਸਭ ਕੁਛ ਲੋਕਾਂ ਨੂੰ ਦੱਸ ਦਿੰਦੇ ਹੈ। ਨੰਗੇ ਨੰਗੇ ਦਿਲ ਇਹਨਾਂ ਦੇ, ਭੋਲੇ ਭਾਲੇ ਲੋਕ ਤੇ ਆਲੀਆਂ ਭੋਲੀਆਂ ਗੱਲਾਂ। ਨੰਗੇ ਨੰਗੇ ਦਿਲ ਮਤਲਬ ਕਹਿੰਦੇ ਖੁੱਲੇ ਦਿਲ ਹੈ, ਕੋਈ ਟੈਨਸ਼ਨ ਨਹੀਂ ਹੈ, ਜੋ ਕਮਾਇਆ ਜੋ ਖਾਧਾ ਉਹ ਸੀ ਚੀਜ਼ ਹੈ। ਵਿਚਾਰੇ ਉਹ ਕਿੱਦਾਂ ਦੇ ਆ? ਭੋਲੇ ਭਾਲੇ। ਔਰ ਪੂਰਨ ਸਿੰਘ ਨੂੰ ਇਹ ਜ਼ਿਆਦਾ ਪਸੰਦ ਕਿਉਂ ਸੀਗੇ, ਕਿਉਂ ਚੰਗੇ ਲੱਗਦੇ ਸੀਗੇ? ਕਿਉਂਕਿ ਜਿਹੜੇ ਲੋਕ ਮਜ਼ਦੂਰ ਲੋਕ ਉਹ ਭੋਲੇ ਭਾਲੇ ਹੁੰਦੇ ਆ। ਕਹਿੰਦੇ ਜਿੱਦਾਂ ਦੇ ਉਹ ਭੋਲੇ ਭਾਲੇ ਆ, ਉਹਦੀਆਂ ਹੀ ਆਲੀ ਭੋਲੀਆਂ ਕੀ ਆ? ਗੱਲਾਂ ਆ, ਗੱਲਾਂ ਵੀ ਹੁੰਦੀਆਂ ਆਲੀ ਭੋਲੀਆਂ ਹਨ। ਇਹਨਾਂ ਦੀ ਗਰੀਬੀ ਨਿੱਕੀ, ਇਹਨਾਂ ਦਾ ਸੰਤੋਖ ਵੱਡਾ। ਪੇਪਰ 'ਚ ਆ ਸਕਦਾ ਹੈ ਕਿ ਇਹਦਾ ਸਭ ਤੋਂ ਵੱਡਾ ਕੀ ਹੈ? ਸੰਤੋਖ। ਕਹਿੰਦਾ ਗਰੀਬੀ ਬੇਸ਼ੱਕ ਨਿੱਕੀ ਹੈ, ਬੇਸ਼ੱਕ ਗਰੀਬ ਬਹੁਤ ਹੁੰਦੇ ਆ, ਜਿਹੜੇ ਪੰਜਾਬ ਦੇ ਮਜ਼ਦੂਰ ਆ ਉਹ ਬਹੁਤ ਗਰੀਬ ਹੁੰਦੇ ਆ, ਪਰ ਉਹਦੇ ਸੰਤੋਖ ਬੜਾ ਹੈ, ਬਹੁਤ ਜ਼ਿਆਦਾ ਸੈਟਿਸਫਾਈ ਹੁੰਦੇ ਆ, ਉਹਨਾਂ ਨੂੰ ਮਾਰੋ ਮਾਰੋ ਨਹੀਂ ਲੱਗਦਾ ਮੈਂ ਇਹ ਵੀ ਕਮਾ ਲਾਂ, ਮੈਂ ਉਹ ਵੀ ਕਮਾ ਲਾਂ। ਕਹਿੰਦੇ ਇਹਨਾਂ ਦੀ ਗਰੀਬੀ ਨਿੱਕੀ, ਇਹਨਾਂ ਦਾ ਸੰਤੋਖ ਵੱਡਾ।
ਇਹ ਠੰਡੇ ਪਾਣੀ ਵਾਂਗ ਮੇਰੇ ਜੀਅ ਨੂੰ ਠਾਰਦੇ। ਕਹਿੰਦੇ ਜਿੱਦਾਂ ਠੰਡਾ ਪਾਣੀ ਜੀਅ ਨੂੰ ਠਾਰਦਾ ਨਾ, ਉਸੇ ਤਰ੍ਹਾਂ ਜਿਹੜੇ ਪੰਜਾਬ ਦੇ ਮਜ਼ਦੂਰ ਆ, ਉਹ ਕੀ ਕਰਦੇ ਆ? ਮੈਨੂੰ ਠਾਰਦੇ ਆ। ਅਗਰ ਇਹਦੇ ਕੁਝ ਇੰਪੋਰਟੈਂਟ MCQs ਦੀ ਗੱਲ ਕੀਤੀ ਜਾਏ ਬੱਚੇ, ਪੰਜਾਬ ਦੇ ਮਜ਼ਦੂਰ ਕਵਿਤਾ ਕਿਸ ਦੀ ਰਚਨਾ ਹੈ? ਪ੍ਰੋਫੈਸਰ ਪੂਰਨ ਸਿੰਘ ਜੀ ਦੀ। ਪੰਜਾਬ ਦੇ ਮਜ਼ਦੂਰਾਂ ਕੋਲ ਵੱਡੀ ਚੀਜ਼ ਕਿਹੜੀ ਹੈ? ਸੰਤੋਖ। ਕਿਉਂਕਿ ਉਹ ਲਿਖਿਆ ਸੀਗਾ ਨਾ, ਉਹਦੇ ਵਿੱਚ ਗਰੀਬੀ ਹੈ, ਬਟ ਸਭ ਤੋਂ ਵੱਧ ਉਹਦੇ ਵਿੱਚ ਕੀ ਹੈ? ਸੰਤੋਖ ਹੈ। ਪੰਜਾਬ ਦੇ ਮਜ਼ਦੂਰਾਂ ਦੇ ਖਿਆਲ ਕਿਹੋ ਜਿਹੇ ਹਨ? ਨਿੱਕੇ ਨਿੱਕੇ ਖਿਆਲ ਉਹਨਾਂ ਦੇ। ਇੱਥੋਂ ਹੀ ਲਾਈਨ ਤੇ ਫੇਮਸ ਹੋ ਗਿਆ, ਖਿਆਲ ਕੀ ਹੈ? ਨਿੱਕੇ ਨਿੱਕੇ ਜੀ। ਹੁਣ ਸਾਰੇ ਬੱਚਿਆਂ ਦੇ ਇੱਕ ਟੈਸਟ ਕੁਐਸਚਨ ਹੈ ਜੋ ਕਿ ਪੇਪਰ 'ਚ ਆ ਚੁੱਕਿਆ ਹੈ ਕਈ ਪੇਪਰਾਂ 'ਚ, ਕਵੀ ਦੇ ਦਿਲ ਨੂੰ ਕੌਣ ਠਾਰਦੇ ਹਨ? ਤੁਸੀਂ ਇਹਦਾ ਆਨਸਰ ਮੈਨੂੰ ਕਮੈਂਟ ਬਾਕਸ 'ਚ ਪੱਕਾ ਲਿਖ ਕੇ ਦੇਣਾ ਹੈ। ਇਹ ਸੀਗੇ ਪੰਜਾਬ ਦੇ ਮਜ਼ਦੂਰ ਦੇ ਕੁਝ ਇੰਪੋਰਟੈਂਟ MCQs, ਠੀਕ ਹੈ ਬੱਚੇ। ਅਗਰ ਨੈਕਸਟ ਥਰਡ ਕਵਿਤਾ ਵੱਲ ਅਸੀਂ ਮੂਵ ਕਰਾਂਗੇ, ਇਹਦੀ ਥਰਡ ਕਵਿਤਾ ਹੈ ਜਵਾਨ ਪੰਜਾਬ ਦੀ। ਇਹ ਕਵਿਤਾ ਕੁਛ ਲੰਬੀ ਹੈ, ਅਸੀਂ ਇਸੇ ਇੰਪੋਰਟੈਂਟ ਇੰਪੋਰਟੈਂਟ ਕਰ ਲਾਂਗੇ। ਇਹ ਬੇਪਰਵਾਹ ਜਵਾਨ ਪੰਜਾਬ ਦੇ ਮੌਤ ਤੋਂ ਮਖੌਲਾਂ ਕਰਨ। ਕਹਿੰਦੇ ਕਿ ਇਹਨਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ, ਜਿਹੜੇ ਪੰਜਾਬ ਦੇ ਜਵਾਨ ਹੈ ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ। ਉਹ ਕਿਹਨੂੰ ਗੱਲਾਂ ਕਰਦੇ ਹੈ? ਉਹ ਮੌਤ ਨੂੰ ਮਖੌਲਾਂ ਕਰ ਰਹੇ ਹੈ। ਮਰਨ ਤੀਥੀ ਨਹੀਂ ਡਰਦੇ, ਉਹ ਮਰਨ ਤੋਂ ਨਹੀਂ ਡਰਦੇ। ਪਿਆਰ ਨਾਲ ਇਹ ਕਰਨ ਗੁਲਾਮੀ। ਕਹਿੰਦੇ ਤੁਸੀਂ ਬੋਲੋਗੇ ਨਾ ਮੇਰੀ ਗੁਲਾਮੀ ਕਰ, ਉਹ ਨਹੀਂ ਕਰਨਗੇ। ਅਗਰ ਤੁਸੀਂ ਉਹਨਾਂ ਨੂੰ ਪਿਆਰ ਨਾ ਕਰੋਗੇ, ਉਹ ਪਿਆਰ ਨਾਲ ਗੁਲਾਮੀ ਕਰ ਲੈਣਗੇ। ਜਾਣ ਕੇ ਆਪਣੀ ਵਾਰ ਦਿੰਦੇ। ਕਹਿੰਦੇ ਅਗਰ ਤੁਸੀਂ ਕਹੋਗੇ ਦੇਸ਼ ਲਈ ਜਾਨ ਵਾਰ ਦੇ ਨਾ, ਉਹ ਵਾਰ ਦੇਣਗੇ। ਪਰ ਟੈਂ ਟੈਂ ਮਤਲਬ ਕਿ ਈਗੋ ਨਹੀਂ ਚੱਲਦੇ। ਪਰ ਟੈਂ ਨਾ ਮੰਨਣ ਕਿਸੇ ਦੀ, ਪਰ ਕਿਸੇ ਦਾ ਐਟੀਟਿਊਡ, ਕਿਸੇ ਦੀ ਈਗੋ ਨੂੰ ਨਹੀਂ ਮੰਨਦੇ। ਖਲੋ ਜਾਣ ਡਾਂਗਾ ਮੋਢੇ ਤੇ ਉਲਾਰਦੇ। ਜਦੋਂ ਕੋਈ ਗੱਲ ਹੋ ਜੇ, ਡਾਂਗਾ ਨੂੰ ਮੋਢੇ ਤੇ ਖਲੋ ਜਾਂਦੇ ਆ ਉਖਾੜ ਕੇ, ਠੀਕ ਹੈ ਬੱਚੇ। ਨੈਕਸਟ ਹੈ, ਮੰਨਣ ਬਸ ਇੱਕ ਆਪਣੀ ਜਵਾਨੀ ਦੇ ਜ਼ੋਰ ਨੂੰ, ਮਤਲਬ ਕਿ ਆਪਣੇ ਆਪ ਨੂੰ ਮੰਨਦੇ ਆ, ਆਪਣੀ ਜਵਾਨੀ ਦੇ ਜ਼ੋਰ ਨੂੰ ਮੰਨਦੇ ਆ। ਅੱਖੜ ਖਾਨ ਅਲਬੇਲੇ ਧੁਰ ਸਤਿਗੁਰਾਂ ਦੀ। ਕਹਿੰਦੇ ਕਿ ਅੱਖੜ ਖਾਨ ਹੈ, ਅਲਬੇਲੇ ਹੈ ਔਰ ਆਪਣੇ ਸਤਿਗੁਰਾਂ ਨੂੰ ਬੜਾ ਹੀ ਮੰਨਦੇ ਆ। ਆਜ਼ਾਦ ਕੀਤੇ ਇਹ ਬੰਦੇ ਪੰਜਾਬ, ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਸਾਰਾ ਜਿੰਦਾ ਗੁਰੂ ਦੇ ਨਾਂ ਤੇ। ਕਹਿੰਦਾ ਪੰਜਾਬ ਦੇ ਨਾ ਹੀ ਹਿੰਦੂ ਮਿਲਦੇ ਆ, ਨਾ ਹੀ ਬਹੁਤੇ ਮੁਸਲਮਾਨ, ਨਾ ਹੀ ਪੰਜਾਬ ਹਿੰਦ ਹੈ, ਨਾ ਹੀ ਮੁਸਲਮਾਨ ਹੈ। ਜਿਹੜਾ ਸਾਰਾ ਪੰਜਾਬ ਉਹ ਕਿਹਦੇ ਨਾਂ ਤੇ ਜਿੰਦਾ ਹੈ? ਗੁਰੂ ਦੇ ਨਾਂ ਤੇ ਜਿੰਦਾ ਹੈ। ਲਾਸਟ ਲਾਈਨ ਦੀ ਲਾਈਨ ਬਹੁਤ ਹੀ ਇੰਪੋਰਟੈਂਟ ਬਣ ਜਾਂਦੀ ਹੈ। ਅਗਰ ਨੈਕਸਟ ਗੱਲ ਕੀਤੀ ਜਾਏ ਬੱਚੇ, ਨੈਕਸਟ ਹੈ, ਜਵਾਨ ਖੁੱਲੇ ਖੇਲੇ ਪਿਆਰਿਆ ਆਜ਼ਾਦੀ ਦੇ ਪਿਆਰ ਵਿੱਚ, ਦੁਨੀਆ ਥੀ ਵੇਲੇ ਦੀਨ ਥੀ ਵੀ ਵੇਲੇ, ਰਲੇ ਨਾ ਰਲਦੇ ਕਦੀ ਹੁਣ ਇਹ ਜਵਾਨ ਪੰਜਾਬ ਦੇ, ਮੰਨੇ ਨਾ ਮੰਨਦੇ ਕਦੀ, ਕੁੱਦ ਕੁੱਦ ਉਛਲਦੇ ਡੁੱਲਦੇ, ਮਰਜ਼ੀ ਦੇ ਮਾਲਕ ਐ, ਦਿਲ ਦੇ ਚਾਅ ਉੱਤੇ ਉਲਰਦੇ। ਕਹਿੰਦੇ ਜਿਹੜੇ ਜਵਾਨ ਪੰਜਾਬ ਦੇ ਹੈ ਉਹ ਬੜੇ ਪਿਆਰੇ ਹੈ, ਠੀਕ ਹੈ, ਆਪਣੀ ਆਜ਼ਾਦੀ ਨੂੰ ਬੜਾ ਪਿਆਰ ਕਰਦੇ ਹੈ, ਠੀਕ ਹੈ, ਆਪਣੀ ਆਜ਼ਾਦੀ ਨੂੰ ਬੜਾ ਪਿਆਰ ਕਰਦੇ, ਰਲ ਮਿਲ ਕੇ ਰਹਿੰਦੇ ਹੈ, ਠੀਕ ਹੈ। ਮੰਨੇ ਨਹੀਂ ਮੰਨਦੇ ਕਦੀ, ਖੁਦ ਖੁਦ ਉਛਲਦੇ ਡੁੱਲਦੇ ਹੈ, ਆਪਣੀ ਮਰਜ਼ੀ ਦਾ ਮਾਲਕ ਹੁੰਦੇ ਹੈ, ਜੋ ਜੋ ਉਹਨਾਂ ਦੇ ਮਨ 'ਚ ਆਉਂਦਾ ਹੈ ਉਹ ਉਹ ਕਰਦੇ ਆ, ਉਹ ਕਿਸੇ ਦੀ ਕੀ ਨਹੀਂ ਮੰਨਦੇ। ਫਿਰ ਤੁਸੀਂ ਬੋਲਾਂਗੇ ਉਹ ਕਿਸੇ ਦੀ ਟਹਿ ਨਹੀਂ ਮੰਨਦੇ, ਠੀਕ ਹੈ। ਅਗਰ ਨੈਕਸਟ ਦੇਖਿਆ ਜਾਏ ਬੱਚੇ, ਨੈਕਸਟ ਹੈ, ਨਿੱਕੇ ਨਿੱਕੇ ਪਿਆਰ ਦੇ ਕਿਣਕਿਆਂ ਦੀ ਰਿੰਝਣ ਦੇ ਪਸੀਜਣ ਸਾਰੇ, ਤੇ ਵੱਡੀ ਵੱਡੀ ਗੱਲਾਂ ਨੂੰ ਲੱਤ ਮਾਰ ਦੋਣ ਜਾਰੇ, ਇਹਨਾਂ ਦਾ ਕੁਝ ਥੂਹ ਨਹੀਂ ਲੱਗਦਾ, ਹੱਥਾਂ ਵਿੱਚ ਗੋਲੇ ਕੀਤੇ ਕਿਸੇ ਦੇ ਪਾਤਸ਼ਾਹ ਨੇ, ਆਜ਼ਾਦੀ ਪਈ ਠਾਠਾਂ ਮਾਰਦੀ ਮੇਰੇ ਪੰਜਾਬ 'ਚ। ਕਹਿੰਦੇ ਜਿਹੜੀ ਆਜ਼ਾਦੀ ਹੈ ਨਾ ਮੇਰੇ ਪੰਜਾਬ ਵਿੱਚ, ਉਹ ਠਾਠਾਂ ਮਾਰਦੀ ਪਈ ਹੈ, ਮੇਰੇ ਪੰਜਾਬ ਦੀ ਆਜ਼ਾਦੀ ਠਾਠਾਂ ਮਾਰਦੀ ਪਈ ਹੈ। ਉਹਨਾਂ ਨੇ ਕਿਹਾ, ਨਿੱਕੇ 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 ਪਿਆਰ ਦੇ ਕਿਣਕਿਆਂ ਦੇ ਰਿੱਝਣ ਤੇ ਪਸੀਜਣ ਸਾਰੇ, ਤੇ ਵੱਡੀ ਵੱਡੀ ਗੱਲਾਂ ਨੂੰ ਲੱਤ ਮੋੜ ਦੇਣ ਜਾਰੇ। ਜੇ ਵੱਡੀ ਵੱਡੀ ਕੋਈ ਗੱਲਾਂ ਨਾ, ਉਹਨਾਂ ਨੂੰ ਲੱਤ ਮਾਰ ਕੇ ਭੱਜ ਜਾਂਦੇ ਹਨ, ਉਹਨਾਂ ਨੂੰ ਪਰਵਾਹ ਨਹੀਂ ਹੁੰਦੀ। ਮਤਲਬ ਕਹਿਣਾ, ਸਿੱਧਾ ਕਹਿਣ ਦਾ ਮਤਲਬ ਹੈ ਉਹ ਕਿਸੇ ਦੀ ਟੈਂ ਨਹੀਂ ਮੰਨਦੇ ਔਰ ਉਹਨਾਂ ਨੂੰ ਕਿਸੇ ਦੀ ਵੀ ਪਰਵਾਹ ਨਹੀਂ ਹੁੰਦੀ। ਠੀਕ ਹੈ। ਇਹਨਾਂ ਦਾ ਕੁਝ ਥਹੁ ਨਹੀਂ ਲੱਗਦਾ, ਇਹਨਾਂ ਦਾ ਕੁਝ ਜਾਂਦਾ ਨਹੀਂ ਹੈ, ਇਹਦਾ ਆਪਣਾ ਵੱਖਰਾ ਹੀ ਸੁਭਾਅ ਹੈ। ਠੀਕ ਹੈ, ਇਹਨਾਂ ਦਾ ਆਪਣਾ ਕੀ ਹੈ? ਵੱਖਰਾ ਹੀ ਸੁਭਾਅ ਹੈ। ਹੱਥਾਂ ਵਿੱਚ ਗੋਲੇ ਕੀਤੇ ਕਿਸੇ ਕਿਸੇ ਪਾਤਸ਼ਾਹ ਦੇ, ਆਜ਼ਾਦੀ ਪਈ ਠਾਠਾਂ ਮਾਰਦੀ ਮੇਰੇ ਪੰਜਾਬ ਵਿੱਚ। ਕਵੀ ਕੀ ਕਹਿੰਦਾ ਹੈ? ਜਿਹੜੇ ਪੰਜਾਬੀ ਨੌਜਵਾਨ ਹੈ, ਪਿਆਰ ਨਾਲ ਹਰ ਗੱਲ ਮੰਨ ਲੈਂਦੇ ਹਨ। ਮਤਲਬ ਕਹਿੰਦਾ ਪਿਆਰ ਨਾਲ ਹਰ ਗੱਲ ਮੰਨ ਲੈਂਦੇ ਹਨ, ਪਿਆਰ ਦੇ ਨਿੱਕੇ ਨਿੱਕੇ ਕਿਣਕਿਆਂ ਦੇ ਰਿੰਝਣ ਤੋਂ ਪਸੀਜਦੇ ਹਨ, ਪਰ ਪਿਆਰ ਤੋਂ ਬਿਨਾਂ ਵੱਡੀਆਂ ਵੱਡੀਆਂ ਗੱਲਾਂ ਨੂੰ ਵੀ ਕੀ ਕਰਦੇ? ਲੱਤ ਮਾਰ ਦਿੰਦੇ ਹਨ। ਨਿੱਕੇ ਨਿੱਕੇ ਪਿਆਰ ਦੇ ਕਿਣਕਿਆਂ ਤੋਂ ਰਿੰਝਣ ਤੋਂ ਪਸੀਜਣ ਸਾਰੇ, ਮਤਲਬ ਕਹਿਣ ਦਾ ਕਿ ਪਿਆਰ ਦੇ ਨਿੱਕੇ ਨਿੱਕੇ ਕਿਣਕਿਆਂ ਤੇ ਰਿੰਝਣ ਤੇ ਪਸੀਜਦੇ ਹਨ, ਪਰ ਪਿਆਰ ਤੋਂ ਬਿਨਾਂ ਉਹ ਵੱਡੀ ਵੱਡੀ ਗੱਲਾਂ ਨੂੰ ਕੀ ਕਰ ਲੈਂਦੇ? ਲੱਤ ਮਾਰ ਦਿੰਦੇ ਆ। ਠੀਕ ਹੈ। ਇਹਨਾਂ ਦਾ ਕੁਝ ਥੂਹ ਨਹੀਂ ਲੱਗਦਾ, ਹੱਥਾਂ ਵਿੱਚ ਗੋਲੇ ਕੀਤੀ ਕਿਸੇ ਵੀ ਪਾਤਸ਼ਾਹ ਨੇ। ਮਤਲਬ ਕਹਿੰਦਾ ਇਹਨਾਂ ਦੇ ਇਸ ਵੱਖਰੇ ਸੁਭਾਅ ਦਾ ਕੋਈ ਪਤਾ ਨਹੀਂ ਲੱਗਦਾ, ਇਹਨਾਂ ਦਾ ਕੁਝ ਥੂਹ ਨਹੀਂ ਲੱਗਦਾ, ਮਤਲਬ ਕਿ ਇਹਨਾਂ ਦਾ ਜੋ ਵੱਖਰਾ ਸੁਭਾਅ ਹੈ ਉਹਦਾ ਕੁਝ ਵੀ ਪਤਾ ਨਹੀਂ ਲੱਗਦਾ। ਇਹਨਾਂ ਨੇ ਜੋ ਕਿਸੇ ਬਾਦਸ਼ਾਹ ਨੇ ਆਪਣੇ ਹੱਥਾਂ ਵਿੱਚ ਗੁਲਾਮ ਕਰਕੇ ਰੱਖਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੀ ਵੀ ਉਹ ਪਰਵਾਹ ਨਹੀਂ ਕਰਦੇ। ਹੱਥਾਂ ਵਿੱਚ ਗੋਲੇ ਕੀਤੇ ਕਿਸੇ ਪਾਤਸ਼ਾਹ ਨੇ, ਮਤਲਬ ਕਿ ਅਗਰ ਕਿਸੇ ਪਾਤਸ਼ਾਹ ਨੇ ਇਹਨਾਂ ਨੂੰ ਆਪਣੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਉਹ ਉਹਨਾਂ ਦੀ ਪਰਵਾਹ ਨਹੀਂ ਕਰਦੇ, ਕਿੰਨਾ ਵੀ ਵੱਡਾ ਬੰਦਾ ਹੋਵੇ। ਠੀਕ ਹੈ। ਆਜ਼ਾਦੀ ਪਈ ਠਾਠਾਂ ਮਾਰਦੀ ਮੇਰੇ ਪੰਜਾਬ ਵਿੱਚ। ਕਹਿੰਦੇ ਜਿਹੜੀ ਆਜ਼ਾਦੀ ਹੈ ਨਾ, ਇਹਨਾਂ ਵਿੱਚ ਕੀ ਕਰਦੀ ਹੈ? ਠਾਠਾਂ ਪਈ ਮਾਰਦੀ, ਮਤਲਬ ਕਿ ਕਿਸੇ ਦੀ ਪਰਵਾਹ ਨਹੀਂ ਕਰਦੇ। ਅਗਰ ਤੁਸੀਂ ਇਹਨੂੰ ਪਿਆਰ ਨਾਲ ਮਨਾਓਗੇ ਮੰਨ ਜਾਣਗੇ, ਅਗਰ ਤੁਸੀਂ ਉਹਦੀ ਗੁਲਾਮੀ ਕਰਨ ਦੀ ਕੋਸ਼ਿਸ਼ ਕਰੋਗੇ ਉਹ ਕੀ ਕਰਨਗੇ? ਵੱਡੀ ਵੱਡੀ ਗੱਲਾਂ ਨੂੰ ਵੀ ਕਰ ਦੇਣਗੇ। ਠੀਕ ਹੈ। ਅਗਰ ਨੈਕਸਟ ਦੇਖੀਏ ਬੱਚੇ, ਪਿਆਰ ਦਾ ਨਾਮ ਇਹਨਾਂ ਸਿੱਖਿਆ, ਦਿਲ ਜਾਨ ਵਾਰਨ ਇਹ ਪਿਆਰ ਤੇ। ਕਹਿੰਦੇ ਕਿ ਇਹਨਾਂ ਨੇ ਪਿਆਰ ਦਾ ਨਾਮ ਸਿੱਖਿਆ ਦਾ ਹੈ, ਇਹ ਆਪਣੀ ਜ਼ਿੰਦਗੀ ਪਾ ਦਿੰਦੇ ਪਿਆਰ। ਸੱਚੇ ਪੰਜਾਬ ਦੇ ਵਾਸੀ ਦਾ ਇਹ ਈਮਾਨ ਹੈ। ਰਾਸ਼ਟਰ ਦੇ ਨਿੱਕੇ ਵੱਡੇ ਭਰਾ ਸਾਰੇ, ਮਤਲਬ ਕਿ ਜਿਹੜੇ ਵੀ ਆਪਣੇ ਲਾਗੇ ਛਾਗੇ ਸਭ ਕੀ ਹੈ? ਵੱਡੇ ਆਪਣੇ ਨਿੱਕੇ ਵੱਡੇ ਭਰਾ ਹੈ। ਠੀਕ ਹੈ, ਸਾਰੇ ਕੀ ਹੈ? ਆਪਣੇ ਨਿੱਕੇ ਵੱਡੇ ਭਰਾ ਹੈ। ਕਿੰਦੀ ਖਾਸੀਅਤ ਹੈ? ਪੰਜਾਬ ਦੇ ਲੋਕਾਂ ਦੀ। ਬੋਲਿਆਂ ਤੇ ਰੁੱਖਾਂ ਵਿੱਚ ਕੂਕਾਂ ਮਾਰਦੇ। ਕਹਿੰਦੇ ਕਿ ਕੀ ਕਰਦੇ? ਇਹਨਾਂ ਜੰਗਲਾਂ ਤੇ ਰੁੱਖਾਂ ਵਿੱਚ ਖੁੱਲੇ ਫਿਰਦੇ ਤੇ ਕੂਕਾਂ ਮਾਰਦੇ ਫਿਰਦੇ ਹਨ। ਠੀਕ ਹੈ, ਲਾਈਨਾਂ ਕਈ ਵਾਰ ਪੇਪਰ 'ਚ ਇੱਕ ਇੱਕ ਪੁੱਛ ਲੈਂਦੇ ਕਿਹਦੀ ਲਾਈਨ ਸੀਗੀ। ਅਗਰ ਨੈਕਸਟ ਗੱਲ ਕੀਤੀ ਜਾਵੇ, ਬਾਲਨਾਥ ਪਛਤਾਇਆ ਰਾਂਝੇ ਨੂੰ ਜੋਗ ਦੇ ਕੇ, ਸਤਿਗੁਰਾਂ ਤੇ ਸਿੱਖ ਨੂੰ ਪਾ ਹੱਥ ਰੋਇਆ। ਇਸ ਜੱਟ ਪੁੱਤ ਵਿੱਚ ਜੋਰਾਂ ਦਾ ਜ਼ੋਰ ਸੀ, ਦੇਖ ਹੈਰਾਨ ਪਰੇਸ਼ਾਨ ਹੋਇਆ ਬਖਸ਼ੀਆ, ਰੋਇਆਂ ਟਿੱਲੇ ਸੀ ਅਸੀਸ ਦੇ ਹਾਰਿਆ। ਠੀਕ ਹੈ, ਇਸ ਲਾਈਨ ਦਾ ਮਤਲਬ ਕੀ ਹੈ? ਕਵੀ ਲਿਖਦਾ ਹੈ ਕਿ ਜੋਗੀ ਬਾਲਨਾਥ ਨੇ ਰਾਂਝੇ ਨੂੰ ਜੋਗ ਦੇ ਕੇ ਜੋਗ ਸਾਧਨਾ ਸਿਖਾਈ, ਪਰ ਬਾਲਨਾਥ ਰਾਂਝੇ ਨੂੰ ਜੋਗੀ ਬਣਾ ਕੇ ਪਛਤਾਇਆ, ਕਿਉਂਕਿ ਉਸਨੇ ਇੱਕ ਸਤਿਗੁਰਾਂ ਦੇ ਸਿੱਖ ਨੂੰ ਜੋਗੀ ਬਣਾਇਆ ਸੀ। ਬਾਲਨਾਥ ਪਛਤਾਇਆ ਰਾਂਝੇ ਨੂੰ ਜੋਗ ਦੇ ਕੇ, ਕਿਉਂ? ਕਿਉਂਕਿ ਸਤਿਗੁਰਾਂ ਦੇ ਸਿੱਖ ਨੂੰ ਪਾ ਲਿਆ ਹੱਥ, ਮਤਲਬ ਕਿ ਕਿਹਦਾ? ਹੀ ਸਤਿਗੁਰੂ ਦਾ। ਠੀਕ ਹੈ। ਇਸ ਜੱਟ ਮੱਤ ਵਿੱਚ ਜੋਰਾਂ ਨਾਲ ਜ਼ੋਰ ਸੀ, ਮਤਲਬ ਕਹਿੰਦਾ ਕਿ ਇਹਦੇ ਵਿੱਚ ਇਹ ਜੱਟ ਮੱਤ ਵਾਲੇ, ਕਿਸੇ ਵੀ ਚੀਜ਼ ਦੀ ਪਰਵਾਹ ਨਾ ਕਰਨ ਵਾਲੇ ਰਾਂਝੇ ਵਿੱਚ ਇਸ਼ਕ ਰੂਪੀ ਜੋਗ ਦਾ ਜ਼ੋਰ ਸੀ। ਰਾਂਝੇ ਦੇ ਅਲਬੇਲੇਪਨ ਤੇ ਅੱਖੜੇਪਨ ਨੂੰ ਦੇਖ ਕੇ ਬਾਲਨਾਥ ਕੀ ਰਹਿ ਗਿਆ? ਹੈਰਾਨ ਰਹਿ ਗਿਆ। ਅੰਤ ਹਾਰ ਕੇ ਉਸਨੂੰ ਆਪਣੇ ਪਿਆਰ ਦੇ ਰਸਤੇ ਤੇ ਟਿੱਲੇ ਤੋਂ ਸੀਸ ਦੇ ਤੋਰ ਦਿੱਤਾ। ਇਸ ਜੱਟ ਮੱਤ ਵਿੱਚ ਜੋਰਾਂ ਦਾ ਜੋਗ ਸੀ, ਦੇਖ ਹੈਰਾਨ ਪਛਤਾਨ ਹੋਇਆ ਬਖਸ਼ੀਆ। ਬਖਸ਼ੀਆ ਕਿਹਨੂੰ ਕਿਹਾ ਗਿਆ ਹੈ? ਬਾਲਨਾਥ ਨੂੰ, ਠੀਕ ਹੈ। ਯਾਦ ਰੱਖਣਾ, ਬਖਸ਼ੀਆ ਕਿਹਨੂੰ ਕਿਹਾ ਹੈ? ਬਾਲਨਾਥ। ਕਿ ਉਹ ਬੜਾ ਹੈਰਾਨ ਹੋ ਗਿਆ ਕਿ ਉਹਨੇ ਫਿਰ ਕੀ ਕੀਤਾ ਕਿ ਹਾਂ ਭਰਾ, ਹੁਣ ਤੂੰ ਚੱਲ ਜਾ, ਮੈਂ ਤੇਰੇ ਅੱਗੇ ਹਾਰ ਗਿਆ, ਤੂੰ ਕੀ ਕਰ, ਹੁਣ ਤੂੰ ਚੱਲ ਜਾ। ਠੀਕ ਹੈ ਬੱਚੇ। ਅਗਰ ਨੈਕਸਟ ਦੇਖਿਆ ਜਾਵੇ, ਨੈਕਸਟ ਵਿੱਚ ਕੀ ਕਿਹਾ ਗਿਆ ਹੈ? ਇਸ ਸਤਰ ਦਾ ਸਾਰਾ ਦਾ ਮਤਲਬ ਕੀ ਨਿਕਲਦਾ ਲਾਸਟ ਵਾਲੀ ਦਾ? ਤੇ ਮਚਲ ਜੱਟਾ ਆਖੇ, ਮੁੰਦਰਾਂ ਲੈ ਆਪਣੀਆਂ ਮੋੜ ਬਾਵਾ, ਤੇ ਕੰਨ ਮੇਰੇ ਮੁੜ ਸਬੂਤ ਕਰ ਭਲੇ ਮਾਨਸਾ। ਕੰਨਾਂ ਨੂੰ ਕਾਹਨੂੰ ਚਾ ਪਾੜਿਆ, ਜੋਗ ਦੀ ਮੈਨੂੰ ਕੀ ਲੋੜ ਸੀ ਨਾਥ ਦੱਸ ਖਾਂ। ਮੈਂ ਸਿੱਖਿਆ ਸੀ ਨਾ ਪਿਆਰ ਦਾ, ਤੇ ਹੱਡਾਂ ਵਿੱਚ ਪਿਆਰ ਪਿਆ ਖੜਕਦਾ, ਨਾਮ ਪਿਆ ਵੱਜਦਾ, ਜੋਗ ਤੇਰਾ ਹੋੜਦਾ ਇਸ਼ਕ ਥੀ ਕਮਲੀ, ਮੋੜ ਮੇਰੇ ਕੰਨ ਲੈ ਮੁੜ ਪਾਇਆ ਮੁੰਦਰਾਂ। ਕਹਿੰਦਾ ਕਿ ਮੈਂ ਤੂੰ ਮਚਲਾ ਜੱਟ ਆਖੇ, ਜਿਹੜਾ ਜੱਟ ਸੀਗਾ ਬੜਾ ਮਚਲਾ ਹੋਇਆ, ਗੁੱਸੇ 'ਚ ਕਹਿ ਰਿਹਾ। ਰਾਂਝਾ ਕੀ ਕਹਿ ਰਿਹਾ? ਜਦੋਂ ਬਾਲਨਾਥ ਨੇ ਨਾ ਰਾਂਝੇ ਨੂੰ ਯੋਗ ਸਾਧਨਾ ਲਈ ਕੁਝ ਰੂਲ ਦੱਸੇ ਸੀ, ਰਾਂਝੇ ਦੀ ਬੇਪਰਵਾਹੀ ਦੇਖ ਕੇ ਉਹਨੂੰ ਕੀ ਹੋਇਆ? ਝੁਕਣਾ ਪੈ ਗਿਆ, ਪਿਛਲੀ ਸਾਲ ਦੱਸਿਆ ਸੀਗਾ। ਫਿਰ ਉਹ ਮਚਲਾ ਜੱਟ, ਪਰ ਮਚਲਾ ਜੱਟ ਰਾਂਝਾ ਉਸਨੂੰ ਆਖਦਾ ਕਿ ਬਾਬਾ, ਜੇ ਤੂੰ ਮੈਨੂੰ ਇਸ਼ਕ ਤੋਂ ਰੋਕਣਾ ਸੀ ਤਾਂ ਮੇਰੇ ਕੰਨ ਕਿਉਂ ਪਾੜੇ? ਤੂੰ ਮਚਲਾ ਜੱਟ ਆਖੇ, ਮਚਲਾ ਜੱਟ ਕੌਣ? ਰਾਂਝਾ ਆਖੇ, ਮੁੰਦਰਾਂ ਲੈ ਆਪਣੀਆਂ ਮੋੜ ਬਾਬਾ, ਕਿ ਤੂੰ ਜਿਹੜੇ ਮੇਰੇ ਕੰਨਾਂ 'ਚ ਮੁੰਦਰਾਂ ਪਾਈਆਂ, ਮੈਨੂੰ ਪਿਆਰ ਤੋਂ ਰੋਕ ਰਿਹਾ, ਆਪਣੀਆਂ ਮੁੰਦਰਾਂ ਫੜ ਲੈ, ਮੈਂ ਤੇਰੀ ਮੁੰਦਰਾਂ ਨਹੀਂ ਪਾਣੀਆਂ, ਕਿਉਂਕਿ ਤੂੰ ਮੈਨੂੰ ਪਿਆਰ ਤੋਂ ਰੋਕ ਰਿਹਾ, ਮੈਂ ਤੇਰੀ ਮੁੰਦਰਾਂ ਕਿਉਂ ਪਾਣੀ ਹੈ? ਮੈਨੂੰ ਇਸ਼ਕ ਤੋਂ ਰੋਕਣਾ ਸੀ ਤਾਂ ਮੇਰੇ ਕੰਨ ਵਿੱਚ ਮੁੰਦਰਾਂ ਪਾਈਆਂ ਕਿਉਂ? ਆਪਣੀਆਂ ਮੁੰਦਰਾਂ ਲੈ ਲੈ ਅਤੇ ਮੇਰੇ ਕੰਨ ਭਲਾ ਮਾਨਸ ਬਣ ਕੇ ਮੁੜ ਤੋਂ ਸਾਬਤ ਕਰ ਦੇ। ਕਿ ਜਦੋਂ ਤੂੰ ਮੇਰੇ ਕੰਨ ਪਾੜ ਕੇ ਨਾ ਉੱਥੇ ਮੁੰਦਰਾਂ ਪਾਈਆਂ ਨਾ, ਫਿਰ ਠੀਕ ਕਰ ਦੇ। ਤੇ ਕੰਨ ਮੇਰੇ ਮੁੱਢ ਸਬੂਤ ਕਰ ਭਲੇ ਮਾਨਸਾ। ਕੰਨਾਂ ਨੂੰ ਕਾਹਨੂੰ ਤੂੰ ਪਾੜਿਆ, ਮੇਰੇ ਕੰਨਾਂ ਨੂੰ ਤੂੰ ਕਿਉਂ ਪਾੜਿਆ? ਠੀਕ ਹੈ, ਆਪਣੀ ਮੁੰਦਰਾਂ ਨੂੰ ਮੇਰੇ ਕੰਨ ਬਣਾ ਦੇ। ਤੂੰ ਦੱਸ, ਤੂੰ ਮੇਰੇ ਕੰਨਾਂ ਨੂੰ ਕਿਉਂ ਪਾੜਿਆ? ਜੋਗ ਦੀ ਮੈਨੂੰ ਕੀ ਲੋੜ ਸੀ ਨਾਥਾ ਦੱਸ। ਕਹਿੰਦਾ ਕਿ ਮੈਨੂੰ ਜੋਗ ਦੀ ਕੋਈ ਲੋੜ ਨਹੀਂ, ਜੇ ਤੂੰ ਮੈਨੂੰ ਮੇਰੇ ਪਿਆਰ ਤੋਂ ਦੂਰ ਕਰੇਗਾ ਨਾ, ਮੇਰੇ ਪਿਆਰ ਤੋਂ ਦੂਰ ਕਰੇਗਾ ਨਾ, ਮੈਂ ਜੋਗ ਨੂੰ ਕੀ ਕਰਨਾ ਸੀਗਾ? ਮੈਂ ਸਿੱਖਿਆ ਸੀ ਨਾਮ ਪਿਆਰ ਦਾ। ਕਹਿੰਦਾ ਮੈਂ ਤਾਂ ਨਾਮ ਪਿਆਰ ਦਾ ਸਿੱਖਿਆ ਸੀਗਾ। ਤੇ ਹੱਡਾਂ ਵਿੱਚ ਪਿਆਰ ਪਿਆ ਖੜਕਦਾ, ਹੁਣ ਮੇਰੇ ਪੂਰੇ ਸਰੀਰ ਦੀ ਹੱਡੀਆਂ ਵਿੱਚ ਪਿਆਰ ਹੈ ਜਿਹੜਾ ਉਹ ਖੜਕਦਾ ਪਿਆ ਹੈ। ਨਾਮ ਪਿਆ ਵੱਜਦਾ, ਮੇਰੇ ਅੰਦਰ ਕਿਹਦਾ ਨਾਮ ਵੱਜ ਰਿਹਾ? ਪਿਆਰ ਦਾ ਨਾਮ ਵੱਜ ਰਿਹਾ। ਜੋਗ ਤੇਰਾ ਹੋੜਦਾ ਇਸ਼ਕ ਥੀ ਕਮਲਿਆ। ਕਹਿੰਦਾ ਮੇਰੇ ਅੰਦਰ ਮੈਨੂੰ, ਮੈਂ ਸੋਚਦਾ ਕਿ ਤੂੰ ਮੈਨੂੰ ਜੋਗ ਦਿੱਤਾ ਨਾ, ਮੇਰੇ ਕੰਨ ਫਾੜੇ ਹੈ, ਤੂੰ ਮੇਰੇ ਕੰਨ ਪਿਆਰ ਵਾਸਤੇ ਫਾੜੇ, ਪਰ ਨਹੀਂ, ਤੂੰ ਮੇਰੇ ਕੰਨ ਪਿਆਰ ਵਾਸਤੇ ਨਹੀਂ ਫਾੜੇ, ਤੂੰ ਤਾਂ ਮੈਨੂੰ ਗੁਲਾਮ ਵਾਸਤੇ ਫਾੜਿਆ। ਮੋੜ ਮੇਰੇ ਕੰਨ ਲੈ ਮੁੜ ਆਪਣੀ ਮੁੰਦਰਾ। ਤੂੰ ਜਿਹੜੇ ਮੇਰੇ ਕੰਨ ਫਾੜੇ ਹੈ, ਮੁੰਦਰਾਂ ਪਵਾਈਆਂ ਮੇਰੇ ਕੰਨ ਫਾੜ ਕੇ, ਮੈਨੂੰ ਨਹੀਂ ਪਤਾ, ਤੂੰ ਭਲਾ ਮਾਨਸ ਬਣ ਕੇ ਤੂੰ ਮੇਰੇ ਕੰਨਾਂ ਨੂੰ ਫਿਰ ਤੋਂ ਕੀ ਕਰਦੇ? ਜੋੜ ਦੇ। ਮਤਲਬ ਇਸ ਖੱਖੇ ਭਾਗ 'ਚ ਕੀ ਕਿਹਾ? ਇੱਕ ਜਿਹੜਾ ਰਾਂਝਾ ਹੈ ਉਹ ਆਪਣੇ ਗੁਰੂ ਨੂੰ ਬੋਲ ਰਿਹਾ ਹੈ ਕਿ ਜਿਹੜੇ ਤੂੰ ਮੇਰੇ ਕੰਨਾਂ 'ਚ ਛੇਦ ਕੀਤਾ ਹੈ, ਜੇ ਤੂੰ ਮੇਰੇ ਕੰਨਾਂ 'ਚ ਛੇਦ ਕੀਤਾ, ਉਹਨੂੰ ਵਾਪਸ ਮੋੜ ਦੇ, ਕਿਉਂਕਿ ਮੈਂ ਸੋਚਦਾ ਸੀ ਕਿ ਤੂੰ ਮੈਨੂੰ ਪਿਆਰ ਸਿਖਾਏਗਾ, ਬਟ ਤੂੰ ਮੈਨੂੰ ਮੇਰੀ ਹੀਰ ਤੋਂ ਦੂਰ ਕਰੇਗਾ ਨਾ। ਇਸ ਕਰਕੇ ਉਹਨੇ ਕੀ ਕਿਹਾ? ਤੂੰ ਮੇਰੇ ਕੰਨਾਂ ਨੂੰ ਮੋੜ ਕੇ ਵਾਪਸ ਮੈਨੂੰ ਦੇ। ਠੀਕ ਹੈ ਬੱਚੇ, ਇੱਥੇ ਰਾਂਝੇ ਨੇ ਆਪਣੇ ਗੁਰੂ ਨਾਲ ਵਾਰਤਾਲਾਪ ਕੀਤੀ ਹੈ। ਨੈਕਸਟ ਹੈ ਬੱਚੇ ਸਾਡਾ, ਇਹੋ ਜਿਹੀ ਜਿੱਦ ਤੇ ਖੁੱਲ੍ਹ ਦਾ ਸੁਭਾਅ ਜਿਹੜਾ ਚਾਬਕ ਨਹੀਂ ਸਹਾਰਦਾ। ਇਹੋ ਜਿਹੀ ਜਿੱਤ ਤੇ ਖੁੱਲ੍ਹ ਦਾ ਸੁਭਾਅ ਜਿਹੜਾ ਚਾਬਕ ਨਹੀਂ ਸਹਾਰਦਾ। ਇੱਕ ਸੈਕਿੰਡ। ਕੋਤਲ ਘੋੜੇ ਵਾਂਗ ਸਵਾਰੇ ਕੋਈ ਨਿੱਤ ਨਵਾਂ ਤੇ ਵਹੇ ਇਹਨਾਂ ਜਵਾਨ ਦੀ ਮੌਜ ਨਾਲ, ਤਦ ਪਲ ਛਿਨਣ ਰੁਮਕ ਰੁਮਕ ਤੁਰਨ ਇਹ, ਪਰ ਫਿਰ ਵੀ ਖਤਰਾ ਇਹਨਾਂ ਦੇ ਅੱਖਰੇਪਨ ਦਾ ਇੱਕਦਮ ਰਹਿੰਦਾ। ਮਤਲਬ ਕਹਿੰਦੇ ਜਿੱਦਾਂ ਤੁਸੀਂ ਦੇਖਿਆ ਉਹ ਰਾਂਝੇ ਦਾ ਸੁਭਾਅ ਕਿੰਨਾ ਖਤਰਨਾਕ ਸੀ, ਉਹ ਤੇ ਆਪਣੇ ਪਿਆਰ ਦੇ ਖਾਤਰ ਗੁਰੂ ਨਾਲ ਵੀ ਲੜ ਪਿਆ। ਕਹਿੰਦਾ ਇਹੋ ਜਿਹੀ ਜਿੱਦ ਤੇ ਖੁੱਲ੍ਹ ਦਾ ਸੁਭਾਅ, ਜਿਹੋ ਜਿਹੀ ਜਿੱਦ ਪੰਜਾਬੀ ਲੋਕਾਂ ਵਿੱਚ ਆ, ਉਹ ਕਿਸੇ ਵਿੱਚ ਨਹੀਂ ਹੈ, ਠੀਕ ਹੈ। ਜਿਹੜਾ ਚਾਬਕ ਨਹੀਂ ਸਹਾਰਦਾ, ਕੋਤਲ ਘੋੜੇ ਵਾਂਗ ਸਵਾਰੇ ਕੋਈ ਨਿੱਤ ਨਵਾਂ, ਆਪਣੇ ਆਪ ਨੂੰ ਰੋਜ਼ ਨਵਾਂ ਸਵਾਰਦੇ, ਆਪਣੇ ਮੋਹ 'ਚ ਰਹਿੰਦੇ ਹੈ, ਆਪਣੇ ਅੱਖੜੇਪਨ ਵਿੱਚ ਇਹ ਸਾਰੇ ਹੀ ਰਹਿੰਦੇ। ਤੁਸੀਂ ਮੇਨ ਮੇਨ ਦੇਖ ਲਿਆ। ਨੈਕਸਟ ਹੈ ਇਹਦੇ ਵਿੱਚ, ਵਾਕਿਆ ਸ਼ਬੀਲ ਪੰਜਾਬ ਪਿਆਰ ਦੇ ਰਹਿਣ ਵਾਲੇ। ਕਹਿੰਦਾ ਹਾਂ, ਵਾਕਿਆ ਹੀ ਹੈ, ਸ਼ਬੀਲੇ ਹੀ ਹੈ ਜਿਹੜੇ ਪੰਜਾਬ ਦੇ ਰਹਿਣ ਵਾਲੇ। ਪੰਜਾਬੀ ਮਾਵਾਂ ਦੇ ਪੁੱਤਰ ਰੱਖਣ ਨਾ ਜਾਣ ਸਵਾਲ ਇਹ, ਜਾਨ ਵਾਰਨ ਨੂੰ ਇਹ ਜਾਣਦੇ, ਲਹੂ ਵਿਟਣ ਨਹੀਂ ਥੜਨ ਦਾ ਤੇ ਜੰਗ ਮੈਦਾਨ ਵਿੱਚ ਨੱਸਣਾ ਨਾ ਹੀ ਪਛਤਾਉਂਦੇ। ਕਰਨਾ ਕੀ ਹੈ? ਕਹਿੰਦੇ ਕਿ ਇਹ ਨਹੀਂ ਹੈ ਕਿ ਜੰਗ ਲੱਗੇ ਦੀ ਹੈ, ਪਿੱਛੇ ਹਟ ਜਾਂਦਾ। ਇਹ ਪੰਜਾਬੀ ਮਾਵਾਂ ਦੇ ਢਿੱਡੋਂ ਜੰਮੇ ਦੇ ਹੁੰਦੇ ਆ, ਇਹ ਹਰ ਇੱਕ ਨਾਲ ਪਿਆਰ ਨਾਲ ਰਹਿਣਾ ਕੀ ਕਰਦੇ ਆ, ਸਿੱਖ ਕੇ ਆਉਂਦੇ ਆ, ਠੀਕ ਹੈ। ਨੈਕਸਟ ਹੈ, ਉੜਕਦਾ ਰੂਹ ਜ਼ੋਰ ਆਇਆ ਪੰਜਾਬ ਵਿੱਚ, ਸਤਿਗੁਰਾਂ ਦੇ ਕਦਮਾਂ 'ਚ ਰਾਹਤ ਸਦਕੇ, ਹੜ੍ਹ ਆਏ ਰੱਬ ਦੇ ਪ੍ਰਕਾਸ਼ ਦੇ, ਤੇ ਠਿੱਲਣ ਨਾ ਇਹ ਪੰਜਾਬੀ ਇਹ ਬਸ ਇਸ ਦੇ, ਇਹ ਜੀਨ ਥੀਨ ਜ਼ੋਰ ਲਾ ਲਾ ਕੁਝ ਬਸ ਨਾ ਕਿਸੇ ਦੇ। ਕਹਿੰਦੇ ਕਿ ਇਹਨਾਂ 'ਚ ਬੜਾ ਜ਼ੋਰ ਹੈ। ਐਂ ਤੁਸੀਂ ਕਹੋਗੇ ਕਿ ਅਸੀਂ ਇਹਦਾ ਜ਼ੋਰ ਲੈ ਲਈਏ, ਕੁਛ ਨਹੀਂ ਕਰ ਸਕਦੇ ਤੁਸੀਂ, ਇਹਨਾਂ ਵਿੱਚ ਬਹੁਤ ਜ਼ਿਆਦਾ ਜ਼ੋਰ ਆ। ਉੜਕ ਉੜਕ ਕੇ ਪੈਂਦੇ ਆ। ਕੀ ਕਰਦੇ ਆ? ਉੜਕ ਉੜਕ ਕੇ ਪੈਂਦੇ ਆ, ਆਪਣੇ ਭਗਵਾਨ ਦੇ ਉਦੇਸ਼ਾਂ 'ਚ, ਆਪਣੇ ਸਤਿਗੁਰਾਂ ਦੇ ਕਦਮਾਂ 'ਚ ਚੱਲਦੇ ਆ। ਜੋ ਸਤਿਗੁਰਾਂ ਦੇ ਕਦਮਾਂ 'ਚ ਚੱਲੇ ਆ, ਕਿ ਸੱਚਾਈ ਦੇ ਕਦਮ ਚੱਲਦੇ ਆ, ਠੀਕ ਹੈ। ਇਹ ਉਹਦੇ ਪ੍ਰਕਾਸ਼ ਤੇ ਚੱਲਦੇ ਆ। ਇਹ ਜੀਨ ਥੀਨ ਜੋੜ ਲਾ ਕੇ ਆਪਣਾ ਜੀਵਨ ਮੌਜ ਮਸਤੀ ਵਿੱਚ ਜਿਉਂਦੇ ਆ, ਇਹਨਾਂ ਨੂੰ ਕਿਸੇ ਦੀ ਵੀ ਪਰਵਾਹ ਨਹੀਂ ਹੈ। ਨੈਕਸਟ ਹੈ, ਪੰਜਾਬ ਵਿੱਚ ਸਤਿਗੁਰਾਂ ਦੀ ਨਿਹਾਰ ਵਿੱਚੋਂ ਜੀਵਨ ਬਿਜਲੀਆਂ ਦੇ ਅਸਗਰਾਹ ਦਰਿਆ ਬਣ ਉੱਠੇ, ਚੰਨਾ ਤੇ ਰਾਵੀ, ਸਤਲੁਜ ਤੇ ਬਿਆਸ ਤੇ ਜੇਲਮ ਤੇ ਅਟਕ ਸਭ ਬਲ ਉੱਠੇ। ਗੁਰੂ ਦਾ ਜਪੁ ਸਾਹਿਬ ਗਾਉਂਦੇ, ਇੱਥੇ ਅਥਾਹ ਪਰਵਾਰ ਹੋਇਆ, ਸੁੱਕਾ ਨਾ ਰਿਹਾ ਕੋਈ ਥਾਂ, ਹਿੰਦ ਮੁਸਲਮਾਨ ਪੰਛੀ ਪਸ਼ੂ ਆਦਮੀ ਸਭ ਭਿੱਜਿਆ, ਡੁੱਬਿਆ ਅੰਮ੍ਰਿਤ ਵਿੱਚ ਨਿਹਾਰ ਹੋਇਆ। ਕਹਿੰਦੇ ਕਿ ਆਪਾਂ ਤੁਹਾਨੂੰ ਪਿਛਲੀ ਸਲਾਈਡ ਵਿੱਚ ਦੱਸਿਆ ਸੀਗਾ ਕਿ ਇਹ ਕੀ ਕਰਦੇ ਆ, ਆਪਣੇ ਗੁਰੂ ਦੇ ਕਦਮਾਂ ਤੇ ਚੱਲਦੇ ਆ। ਇਹ ਗੁਰੂਆਂ ਦੀ ਧਰਤੀ ਹੈ ਜਿਹੜੀ ਪੰਜਾਬ ਹੈ, ਗੁਰੂਆਂ ਦੀ ਧਰਤੀ ਹੈ। ਇਹ 'ਚ ਲਾਸਟ ਇੰਪੋਰਟੈਂਟ ਬਣਦਾ ਹੈ ਗੁਰੂ ਦਾ ਜਪੁ ਸਾਹਿਬ ਪਾਠ ਕਰਦੇ। ਜਿਹੜੇ ਜਵਾਨ ਪੰਜਾਬੀ ਆ, ਉਹ ਕਿਹਦਾ ਪਾਠ ਕਰਦੇ ਆ? ਜਪੁ ਜੀ ਸਾਹਿਬ ਦਾ। ਜੋ ਇਹਦੇ ਚ MCQ ਹੈ ਵਾਲਾ ਬਣ ਸਕਦਾ, ਇੰਪੋਰਟੈਂਟ ਹੈ। ਮੈਂ ਇੰਪੋਰਟੈਂਟ ਇੰਪੋਰਟੈਂਟ ਦੱਸਾਂਗੀ ਜੋ ਜੋ ਬਣੇਗਾ ਕਿ ਇਹ ਕਿਹਦਾ ਪਾਠ ਕਰਦੇ ਆ। ਇਹ ਕਹਿੰਦੇ ਜਪੁ ਜੀ ਸਾਹਿਬ ਦਾ। ਸਵੇਰੇ ਉੱਠ ਕੇ ਕਿਹਦਾ ਪਾਠ ਕਰਦੇ? ਜਪੁ ਜੀ ਸਾਹਿਬ ਦਾ ਪਾਠ ਕਰਦੇ ਆ, ਠੀਕ ਹੈ। ਇਹਦੇ 'ਚ ਬੜੀ ਪਰਵਾਹ ਨਹੀਂ ਹੁੰਦੀ, ਇਹ ਕਿਸੇ ਦੀ ਇੰਨ ਨਹੀਂ ਮੰਨਦੇ, ਆਪਣੇ ਮਸਤ ਰਹਿੰਦੇ ਹੈ, ਸਤਿਗੁਰਾਂ ਦੇ ਕਦਮਾਂ ਤੇ ਚੱਲਦੇ ਹੈ, ਠੀਕ ਹੈ। ਗੁਰਬਾਣੀ ਦਾ ਪ੍ਰਵਾਹ ਕਰਦੇ ਹੈ। ਹਿੰਦੂ, ਮੁਸਲਮਾਨ, ਪਸ਼ੂ, ਪੰਛੀ ਅਤੇ ਆਦਮੀ ਸਾਰੇ ਹੀ ਇਸ ਵਿੱਚ ਭਿੱਜ ਗਏ ਹਨ। ਜੋ ਗੁਰੂ ਦੀ ਬਾਣੀ ਹੈ, ਉਹਦੇ ਵਿੱਚ ਕੌਣ ਕੌਣ ਭਿੱਜਿਆ? ਹਿੰਦੂ, ਮੁਸਲਮਾਨ, ਪੰਛੀ, ਪਸ਼ੂ ਵੀ ਇਹਦੇ ਵਿੱਚ ਸਭ ਭਿੱਜ ਗਏ ਹਨ। ਗੁਰੂ ਸਾਹਿਬ ਦੀ ਮਿਹਰ ਵਿੱਚ ਅੰਮ੍ਰਿਤ ਭਰਿਆ ਹੋਇਆ ਸੀ, ਜਿਸ ਨੇ ਇੰਨੀਆਂ ਰਹਿਮਤਾਂ ਕਰ ਦਿੱਤੀਆਂ। ਡੁੱਬਿਆ ਅੰਮ੍ਰਿਤ ਵਿੱਚ, ਕਿਹਦਾ ਅੰਮ੍ਰਿਤ ਹੈ? ਗੁਰੂ ਜੀ ਦਾ, ਠੀਕ ਹੈ। ਕਿਹਦਾ ਕੀਤਾ ਕਿ ਉਹ ਬਸ ਜੀ ਇੰਪੋਰਟੈਂਟ ਇਹੀ ਬਣਦਾ ਹੈ ਕਿ ਕਿਹੜਾ ਪਾਠ ਕਰਦੇ ਹਨ। ਮੇਨ ਮੇਨ ਤੁਸੀਂ ਦੇਖਣਾ, ਜ਼ਿਆਦਾ ਤੁਸੀਂ ਨਹੀਂ ਦੇਖਣਾ ਵਿੱਚ। ਇੱਥੇ ਜਾਨ ਆਈ ਰੂਹ ਆਇਆ ਬਖਸ਼ਦਾ, ਇੱਥੇ ਚਾਅ ਤੇ ਆਸਮਾਨ ਟੁੱਟੇ, ਇੱਥੇ ਹੁਸਨ ਖੁਦਾਈ ਦਾ ਅਵਤਾਰ ਆਇਆ, ਇੱਥੇ ਦਿਲ ਚੁੱਭੀਆਂ ਮੂਰਤਾਂ ਨਿਹਾਰ ਤੇ ਤੀਰਾਂ ਦੇ ਮੀਂਹ, ਇੱਥੇ ਦਾਤੇ ਬਲਕਾਰ ਆਏ, ਇੱਥੇ ਸਾਈਂ ਦੇ ਪਿਆਰ ਆਏ, ਇਸ ਧਰਤੀ ਵਿੱਚ ਕਲਗੀ ਆਏ, ਦੋ ਘੋੜੇ ਤੇ ਸੁੰਮਾਂ ਦੀ ਟਾਪ ਲੱਗੀ, ਇੱਥੇ ਸਤਿਗੁਰ ਸੱਚੇ ਪਾਤਸ਼ਾਹ ਦਾ ਨਿਵਾਸ ਹੋਇਆ। ਮਤਲਬ ਦੱਸ ਰਿਹਾ ਕਿ ਪੰਜਾਬ ਦੀ ਧਰਤੀ ਵਿੱਚ ਕੀ ਕੀ ਆਇਆ। ਕਵੀ ਕਹਿੰਦਾ ਹੈ ਕਿ ਪੰਜਾਬ ਦੀ ਧਰਤੀ ਉੱਤੇ ਸੂਰਬੀਰਤਾ, ਸੂਰਬੀਰ ਆਏ, ਠੀਕ ਹੈ, ਰੱਬੀ ਗਿਆਨ ਆਇਆ, ਹਰ ਚੀਜ਼ ਕਿੱਥੇ ਆਇਆ? ਪੰਜਾਬ ਦੀ ਧਰਤੀ ਤੇ ਆਇਆ। ਕਿੱਥੇ ਆਇਆ? ਪੰਜਾਬ। ਇੱਥੇ ਹੁਸਨ ਆਇਆ, ਇੱਥੇ ਦਿਲ ਚੁੱਭਦੀਆਂ ਮੂਰਤਾਂ ਮਿਲੀਆਂ, ਬਹੁਤ ਕੁਝ ਮਿਲਿਆ ਪੰਜਾਬ ਦੀ ਧਰਤੀ ਤੇ, ਬਹੁਤ ਕੁਝ ਮਿਲਿਆ। ਇੱਥੇ ਦਾਤਾ ਦੇਣ ਵਾਲੇ ਬਹਾਦਰ ਆਏ ਹਨ, ਇੱਥੇ ਰੱਬ ਦੇ ਪਿਆਰੇ ਸੇਵਕ ਆਏ ਹਨ, ਇੱਥੇ ਮਾਈ ਦੇ ਪਿਆਰੇ ਆਏ, ਇੱਥੇ ਦਾਤੇ ਬਲਕਾਰ ਆਏ। ਮਾਈ ਦੇ ਪਿਆਰੇ ਮਤਲਬ ਕਿ ਇੱਥੇ ਪਿਆਰੇ ਸੇਵਕ ਆਏ ਹਨ। ਇਸ ਧਰਤੀ ਉੱਤੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ। ਦੇਖੋ, ਇਸ ਧਰਤੀ ਤੇ ਕਲਗੀ, ਤੁਹਾਨੂੰ ਪਤਾ ਕਲਗੀ ਦੇ ਕੌਣ ਹੈ? ਗੁਰੂ ਜੀ, ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ। ਪੁੱਛਿਆ ਜਾਵੇਗਾ ਇਸ ਲਾਈਨ 'ਚ, ਇਸ ਲਾਈਨ ਦਾ ਮਤਲਬ ਕਿਹੜੇ ਗੁਰੂ ਨੂੰ ਸੰਬੋਧਿਤ ਕੀਤਾ, ਯਾਦ ਰੱਖਣਾ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੂੰ ਕੀ ਕਿਹਾ ਜਾਂਦਾ ਹੈ? ਕਲਗੀ ਦਾ ਅਵਤਾਰ ਕਿਹਾ ਜਾਂਦਾ ਹੈ। ਕਹਿੰਦੇ ਕਿ ਇਸ ਧਰਤੀ ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਘੋੜੇ ਦੇ ਸੁੰਮਾਂ ਦੇ ਨਿਸ਼ਾਨ ਪਏ ਹਨ। ਸੁੰਮਾਂ ਦੀ ਟਾਪ, ਟਾਪ ਮਤਲਬ ਹੁੰਦਾ ਹੈ ਨਿਸ਼ਾਨ ਪਏ ਹੋਏ ਹਨ। ਇੱਥੇ ਸਤਿਗੁਰਾਂ ਸੱਚੇ ਪਾਤਸ਼ਾਹ ਦਾ ਨਿਵਾਸ ਹੈ। ਇਸ ਧਰਤੀ ਤੇ ਸੱਚੇ ਗੁਰੂ, ਸੱਚੇ ਪਾਤਸ਼ਾਹ ਸਾਰਿਆਂ ਦਾ ਹੀ ਕੀ ਹੈ? ਨਿਵਾਸ ਹੈ। ਸਾਡਾ ਬੱਚੇ ਅਗਲਾ ਪਾਰਟ ਹੈ, ਤਾਂ ਲੰਬੀ ਕਵਿਤਾ ਹੈ, ਠੀਕ ਹੈ। ਨੈਕਸਟ ਹੈ, ਗਾਉਣ ਢੋਲੇ ਯਾਰੋ ਖੁੱਲ੍ਹ ਇਹ ਬਖਸ਼ੇ ਹੁਣ, ਵਜਾਓ ਅੰਗੋਜੇ ਪੋਠੋਹਾਰੇ ਦੇ, ਬੰਤਨ ਬੈਤ ਉੱਡਣ ਰੰਗ ਗੁਲਾਬ ਦੇ, ਦਿਲ ਦੀਆਂ ਮੌਜਾਂ ਰੱਬੀ ਜਵਾਨੀ, ਪੀੜਾਂ ਮੁੱਢ ਕਦੀਮ ਕੀਆਂ, ਪੀੜਾਂ ਮੁੱਢ ਕਦੀਮ ਕੀਆਂ। ਕਵੀ ਕਹਿੰਦਾ ਹੈ ਕਿ ਪੰਜਾਬ ਦੇ ਜਵਾਨੋ, ਤੁਸੀਂ ਹੁਣ ਬੇਸ਼ੱਕ ਪੂਰੀ ਖੁੱਲ੍ਹ ਮਾਣਦੇ ਹੋਏ ਢੋਲੇ ਗਾਓ ਤੇ ਪੋਠੋਹਾਰ ਦੇ ਅਲਗੋਜ਼ੇ ਵਜਾ ਕੇ ਖੁਸ਼ੀ ਮਨਾਓ। ਇਸ ਖੁਸ਼ੀ ਨੂੰ ਵਧਾਉਣ ਲਈ ਕਵਿਤਾ ਜੋੜ ਜੋੜ ਕੇ ਗਾਓ। ਵਜਾਓ ਅਲਗੋਜ਼ੇ ਪੋਠੋਹਾਰ ਦੇ, ਬੰਤਰ ਬੈਂਤ ਉੱਡਣ ਰੰਗ ਗੁਲਾਬ ਦੇ। ਮਤਲਬ ਕਹਿੰਦਾ ਤੁਸੀਂ ਆਪਣੀ ਖੁਸ਼ੀ ਨੂੰ ਵਧਾਉਣ ਲਈ, ਇਸ ਲਾਈਨ ਦਾ ਮਤਲਬ ਕੀ ਹੈ? ਆਪਣੀ ਖੁਸ਼ੀ ਨੂੰ ਵਧਾਉਣ ਲਈ ਕਵਿਤਾ ਜੋੜ ਮੋੜ ਕੇ ਗਾਓ, ਗੁਲਾਲ ਦੇ ਰੰਗ ਉਡਾਓ ਤੇ ਦਿਲ ਵਿੱਚ ਮੌਜਾਂ ਮਾਣੋ। ਤੁਹਾਨੂੰ ਅਲਬੇਲੀਆਂ ਤੇ ਬੇਪਰਵਾਹ ਜਵਾਨੀਆਂ ਰੱਬ ਨੇ ਦਿੱਤੀਆਂ ਹਨ। ਦਿਲਾਂ ਦੀਆਂ ਮੌਜਾਂ ਰੱਬੀ ਜਵਾਨੀ ਕਿਹਨੇ ਦਿੱਤੀਆਂ ਹਨ? ਰੱਬ ਨੇ ਦਿੱਤੀਆਂ ਹਨ। ਔਰ ਤੁਸੀਂ ਇਹਨਾਂ ਨੂੰ ਕੀ ਕਰੋ? ਕਾਇਮ ਰੱਖੋ ਔਰ ਆਪਣੀ ਜ਼ਿੰਦਗੀ ਦੇ ਬੁਲਾਰੇ ਲੁੱਟੋ। ਠੀਕ ਹੈ ਬੱਚੇ। ਨੈਕਸਟ ਹੈ, ਆ ਮੈਂ ਜਦ ਦਿਲ ਅੱਕੇ ਉੱਠ ਡਾਂਗਾ ਬਰਸਾਓ ਵਾਂਗ ਅੱਧੀਆਂ। ਇਹ ਤੁਸਾਂ ਦੇ ਡੋਲਿਆਂ ਨੂੰ ਵਰਜਨ ਜ਼ਰੂਰ ਹੈ। ਖੁੱਲੇ ਖੇਤ ਤੇ ਹਵਾਵਾਂ, ਤੁਹਾਨੂੰ ਪਤਾ ਪੰਜਾਬ ਦੀਆਂ ਖੁੱਲੇ ਖੇਤ, ਖੁੱਲੀਆਂ ਹਵਾਵਾਂ, ਵਾਟਾਂ ਲੰਮੀਆਂ ਤੇ ਸੈਰ, ਪੈਰ ਵਾਈ ਨਾਲ ਟੁਰਨਾ, ਸ਼ਾਮ ਵੇਲੇ ਘਰ ਆਵਣ 50 ਕੋਹ ਮਾਰ ਕੇ, ਵਾਰ ਸ਼ੇਰ ਜਵਾਨੀਏ ਕੰਮ ਕੁਝ ਨਾ, ਪੈੜਾ ਮਾਰਨਾ ਜਰਾ ਲੱਤ ਹਿਲਾਉਣ ਨੂੰ, ਠੀਕ ਹੈ, ਲੱਤ ਹਿਲਾਉਣ ਨੂੰ। ਕਵੀ ਕਹਿੰਦਾ ਹੈ ਕਿ ਪੰਜਾਬ ਦੇ ਜਵਾਨੋ, ਜਦੋਂ ਤੁਹਾਡਾ ਦਿਲ ਜਰਾ ਅੱਕ ਜਾਵੇ ਤਾਂ ਡਾਂਗਾ ਚੁੱਕ ਕੇ ਤੁਸੀਂ ਇੱਕ ਦੂਜੇ ਤੇ ਮਾਰ ਦਿੰਦੇ ਹੋ। ਐਵੇਂ ਜਦ ਦਿਲ ਅੱਕੇ ਉੱਠੋ ਡਾਂਗਾ ਬਰਸਾਓ ਵਾਂਗ ਅੱਧੀਆਂ।
ਠੀਕ ਹੈ, ਚੁੱਕ ਕੇ ਇੱਕ ਦੂਜੇ ਦੇ ਮਾਰੇ। ਇਹ ਤੁਹਾਡੀ ਬੁਰਾਈ ਨਹੀਂ, ਸਗੋਂ ਤੁਹਾਡੇ ਡੋਲਿਆਂ ਦੀ ਕਸਰਤ ਹੈ। ਉਹਨੇ ਇਹ ਨਹੀਂ ਕਿਹਾ ਕਿ ਤੁਸੀਂ ਜੇ ਡਾਂਗਾ ਮਾਰ ਰਹੇ ਹੋ ਉਹ ਤੁਹਾਡੀ ਬੁਰਾਈ ਹੈ, ਤੁਸੀਂ ਅੱਕ ਗਏ, ਮਤਲਬ ਤੁਹਾਡੀ ਬੋਰ ਹੋ ਗਏ, ਹੁਣ ਤੁਸੀਂ ਫੋਨ ਫੜ ਲੈਣੇ ਆ। ਕਹਿੰਦੇ ਪ੍ਰੋਫੈਸਰ ਪੂਰਨ ਸਿੰਘ ਜੀ ਲਿਖਦੇ ਹਨ ਕਿ ਜਦੋਂ ਕਹਿੰਦੇ ਮੇਰੇ ਪੰਜਾਬੀ ਅੱਕਦੇ ਹੀ, ਉਹ ਕੀ ਕਰਦੇ ਸੀ? ਡਾਂਗਾ ਮਾਰਦੇ ਸੀ। ਡਾਂਗਾ ਮਾਰਨ ਵਾਲੀ ਨਹੀਂ ਕਿਸੇ ਨੂੰ ਬੀਟ ਕਰਨਾ, ਮਤਲਬ ਕਿ ਡੋਲਿਆਂ ਦੀ ਕਸਰਤ ਕਰਨਾ। ਜੇ ਡਾਂਗਾ ਮਤਲਬ ਇੱਦਾਂ ਕੁਝ ਡਾਂਗ ਹੁੰਦੀ ਹੈ ਘੁਮਾਉਂਦੀ ਹੈ, ਕਹਿੰਦਾ ਕਿ ਡਾਂਗਾ ਮਾਰਨ ਵਾਲੀ ਨਹੀਂ ਹੈ, ਇਹਦੇ ਨਾਲ ਤੁਹਾਡੀ ਕੀ ਹੈ? ਡੋਲਿਆਂ ਦੀ ਵਰਜਿਸ਼ ਹੁੰਦੀ ਹੈ, ਮਤਲਬ ਕਿ ਡੋਲਿਆਂ ਦੀ ਕੀ ਹੋ ਰਹੀ ਹੈ? ਕਸਰਤ ਹੋ ਰਹੀ ਹੈ। ਖੁੱਲੇ ਖੇਤ ਤੇ ਹਵਾਵਾਂ, ਬਾਟਾਂ ਲੰਮੀਆਂ ਤੇ ਸੈਰ। ਤੁਸੀਂ ਖੇਤਾਂ ਦੀ ਖੁੱਲੀ ਹਵਾਵਾਂ ਵਿੱਚ ਲੰਮੀਆਂ ਸੈਰ ਕਰਦੇ ਹੋਏ ਨੰਗੇ ਪੈਰੀ ਤੁਰਦੇ ਹੋ। ਯਾਦ ਰੱਖਣਾ ਹੈ, ਪੈਰ ਬਾਈ ਨਾਲ ਤੁਰਨਾ, ਮਤਲਬ ਕਿ ਨੰਗੇ ਪੈਰੀ, ਵਿਦਆਊਟ ਚੱਪਲ। ਅੱਜ ਕੱਲ੍ਹ ਕੀ ਕਰਨੇ ਆ? ਸਵੇਰੇ ਉੱਠ ਕੇ ਕਸਰਤ ਕਰੋ, ਸੈਰ ਕਰੋ, ਘਾਹ ਦੇ ਉੱਪਰ ਨੰਗੇ ਪੈਰ ਚਲੋ। ਇਹ ਪੂਰਨ ਸਿੰਘ ਜੀ ਨੇ ਪਹਿਲਾਂ ਦਾ ਕਹਿ ਦਿੱਤਾ ਹੋਇਆ। ਸ਼ਾਮ ਵੇਲੇ ਘਰ ਆਵਣ 50 ਕੋਹ ਮਾਰ ਕੇ, 50 ਕੋਹ ਮਾਰ ਕੇ ਤੇ 50 ਕੋਹ ਪੈੜਾ ਤੁਰ ਕੇ ਤੁਸੀਂ ਕੀ ਕਰਦੇ ਹੋ? ਸ਼ਾਮ ਨੂੰ ਘਰ ਆਣ ਕੇ ਪਹਿਲਾਂ ਪੁੱਛਿਆ ਜਾਵੇਗਾ ਕਿੰਨੇ ਕੋਹ ਪੈਰ ਮਾਰਦੇ ਹੋ, ਤੁਸੀਂ ਯਾਦ ਰੱਖਣਾ 50। ਠੀਕ ਹੈ। ਵਾਹ ਸ਼ੇਰ ਜਵਾਨੀਏ, ਕੰਮ ਕੁਝ ਨਾ, ਪੈੜਾ ਮਾਰਨਾ ਜਰਾ ਲੱਤ ਹਿਲਾਉਣ ਨੂੰ। ਕਹਿੰਦਾ ਇਹ ਕੀ ਕਹਿ ਰਹੇ ਹਨ? ਜਦੋਂ ਤੁਸੀਂ ਘਰ ਮੁੜਦੇ ਹੋ ਨਾ, ਤੁਸੀਂ ਥੱਕ ਗਏ ਹੁੰਦੇ, ਸਗੋਂ ਤੁਹਾਡੀ ਸ਼ੋਰ ਜਵਾਨੀ ਸਮਝਦੀ ਹੈ ਕਿ ਇਹ ਤਾਂ ਕੰਮ ਹੀ ਨਹੀਂ ਹੈ, ਇਹਨਾਂ ਕੋ ਪੈੜਾ ਤਾਂ ਕੇਵਲ ਲੱਤਾਂ ਹਿਲਾਉਣ ਨੂੰ ਹੀ ਮਾਰ ਜਾਂਦਾ। ਕਹਿੰਦਾ ਕਿ ਤੁਸੀਂ ਇਹ ਨਹੀਂ ਕਹਿੰਦੇ ਕਿ ਕੰਮ ਕਰ ਲਿਆ, ਆਈਆਂ ਨੇ ਇਹਦੇ ਕੰਮ ਮੇਰੇ ਆਈਆਂ ਨੇ ਨਾ ਸਾਡੇ ਬਾਏਂ ਹੱਥ ਦਾ ਕੰਮ ਆ। ਉਹ ਕੀ ਕਹਿੰਦਾ? ਪੈੜਾ ਮਾਰਨਾ ਜਰਾ ਲੱਤ ਹਿਲਾਉਣ, ਜਿਹਨਾਂ ਦੀ ਪੈੜਾ ਮਾਰ ਲਿਆ, ਤੁਸੀਂ ਸੋਚਦੇ ਸੀ ਕੀ ਕਰ ਲਈ, ਲੱਤਾਂ ਹੀ ਹਿਲਾ ਲਈਆਂ ਹੈ। ਠੀਕ ਹੈ ਬੱਚੇ, ਖਤਮ ਜਵਾਨ ਪੰਜਾਬ ਦੇ। ਥੋੜਾ ਲੰਬੀ ਪੋਇਟਰੀ ਸੀ, ਇਸ ਕਰਕੇ ਮੈਂ ਲਾਸਟ ਵਿੱਚ ਰੱਖਿਆ ਸੀਗਾ ਕਿ ਇੰਟਰਸਟ ਨਾਲ ਖਤਮ ਹੋ ਜਾਏ। ਕਵਿਤਾ ਬਹੁਤ ਅੱਛੀ ਹੈ। ਚਲੋ ਇਹਦੇ ਕੁਝ ਇੰਪੋਰਟੈਂਟ MCQs ਕਰ ਲਈਏ। ਜਵਾਨ ਪੰਜਾਬ ਤੇ ਕਵਿਤਾ ਕਿਸ ਦੀ ਰਚਨਾ ਹੈ? ਯਾਦ ਰੱਖਣਾ ਪ੍ਰੋਫੈਸਰ ਪੂਰਨ ਸਿੰਘ ਜੀ ਦੀ। ਪੰਜਾਬ ਦੇ ਜਵਾਨ ਨੂੰ ਬੱਸ ਵਿੱਚ ਕਿਵੇਂ ਕੀਤਾ ਜਾ ਸਕਦਾ? ਪਿਆਰ ਨਾਲ। ਔਰ ਕਿਹਦੇ ਨਾਲ ਦੁਖੀ ਹੁੰਦੇ? ਟੈਂ ਨਾਲ ਨਹੀਂ ਕਰਦੇ। ਪੰਜਾਬੀ ਜਵਾਨ ਕਿਹੋ ਜਿਹੇ ਹਨ? ਮੋਸਟ ਇੰਪੋਰਟੈਂਟ, ਬੇਪਰਵਾਹ, ਅਣਖੀਲੇ ਤੇ ਅਲਬੇਲੇ। ਪੰਜਾਬ ਕਿਸ ਦੇ ਨਾਂ ਤੇ ਜਿੰਦਾ ਹੈ? ਗੁਰੂ ਨਾਨਕ ਦੇਵ ਜੀ ਦੇ। ਠੀਕ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਸੀਗੇ ਜਿਹੜੇ ਨਿਸ਼ਾਨ ਸੀਗੇ, ਜਿਹੜੇ ਪੰਜਾਬ ਵਿੱਚ ਨਿਸ਼ਾਨ ਸੀਗੇ ਉਹਦੇ ਘੋੜਿਆਂ ਦੇ, ਉਹ ਗੁਰੂ ਗੋਬਿੰਦ ਸਿੰਘ ਜੀ ਸੀਗੇ। ਔਰ ਨਾਮ ਕਿਹਦੇ ਦਾ? ਗੁਰੂ ਨਾਨਕ ਜੀ ਦੇ। ਰਾਂਝੇ ਨੂੰ ਕੌਣ ਜੋਗ ਦੇ ਕੇ ਪਛਤਾਇਆ ਸੀਗਾ? ਬਾਲਨਾਥ। ਕਿਉਂ ਪਛਤਾਇਆ ਸੀਗਾ? ਤੁਸੀਂ ਦੇਖ ਲਿਆ ਕਿ ਰਾਂਝੇ ਨੇ ਗੁਰੂ ਜੀ ਨਾਲ ਕਿੱਦਾਂ ਦਾ ਵਾਰਤਾਲਾਪ ਕੀਤਾ ਸੀਗਾ ਕਿ ਮੇਰੀਆਂ ਮੁੰਦਰਾਂ ਲੈ ਲੈ, ਜਿਹੜੇ ਮੇਰੇ ਕੰਨ ਵੀ ਤੂੰ ਫਾੜੇ ਨਾ, ਉਹ ਵੀ ਸੀ ਕੇ ਦੇ, ਉਦੋਂ ਤੱਕ ਉਹਨਾਂ ਨੇ ਉਹਨਾਂ ਨੂੰ ਕਿਹਾ ਸੀਗਾ। ਇਸ ਕਰਕੇ ਉਹ ਬੜਾ ਹੀ ਪਛਤਾਏ, ਮੈਂ ਕਿੱਥੇ ਪੰਜਾਬ ਦੇ ਨੂੰ ਕੀ ਕੀਤਾ ਹੈ, ਆਪਣਾ ਗੁਰੂ ਦਾ ਜੋਗ ਦੇ ਦਿੱਤਾ ਹੈ। ਠੀਕ ਹੈ, ਇੱਕ ਸੈਕਿੰਡ ਬੱਚੇ, I think ਕੁਝ ਹਾਂ ਲਾਸਟ ਰਹਿ ਗਈ ਸਲਾਈਡ, ਇਹ ਵੀ ਦੇਖ ਲਓ। ਕਵੀ ਨੇ ਪੰਜਾਬੀਆਂ ਨੂੰ ਕਿਸ ਦੇ ਨਿੱਕੇ ਵੱਡੇ ਭਰਾ ਕਿਹਾ ਹੈ? ਰਾਂਝੇ ਦੇ। ਕਹਿੰਦਾ ਸਾਰੇ ਹੀ ਰਾਂਝੇ ਵਾਂਗੂ ਅਲਬੇਲੇ ਹਨ। ਠੀਕ ਹੈ, ਸਭ ਜੋ ਗੁੱਸਾ ਰਾਂਝੇ ਵਰਗਾ ਹੀ ਹੈ। ਪੰਜਾਬ ਕਿਸ ਦੀ ਗੱਲ ਤੋਂ ਨਹੀਂ ਡਰਦੇ? ਮਰਨ ਤੋਂ ਨਹੀਂ ਡਰਦੇ। ਪੰਜਾਬ ਦੇ ਦਰਿਆ ਕੀ ਗਾਉਂਦੇ ਹਨ? ਜਪੁਜੀ ਸਾਹਿਬ ਜੀ ਦਾ ਪਾਠ ਕਰਦੇ ਹਨ। ਪੰਜਾਬ ਵਿੱਚ ਦੇਖੋ ਕਿਸ ਦੇ ਘੋੜੇ ਦੀ ਟਾਪ ਲੱਗੀ ਹੈ? ਗੁਰੂ ਗੋਬਿੰਦ ਸਿੰਘ ਜੀ ਦੀ। ਅਗਰ ਪੁੱਛਿਆ ਜਾਵੇਗਾ ਕਿਸ ਨਾਮ ਤੇ ਜਿੰਦੇ ਹਨ? ਗੁਰੂ ਨਾਨਕ ਦੇਵ ਜੀ ਦੇ। ਅਗਰ ਟਾਪ ਲੱਗੀ ਹੈ, ਗੁਰੂ ਗੋਬਿੰਦ ਸਿੰਘ ਜੀ ਦੇ। ਪੰਜਾਬੀ ਲੱਤਾਂ ਹਿਲਾਉਣ ਨੂੰ ਕੀ ਕਹਿੰਦੇ ਹਨ? ਪੰਜਾਬ ਕੋਹ ਦਾ ਪੈੜਾ। ਕਹਿੰਦੇ ਕਿ ਅਸੀਂ ਜਿੰਨਾ ਪੰਜਾਬ ਲੱਤਾਂ ਹਿਲਾ ਲਈਏ, ਮਤਲਬ ਕਹਿੰਦਾ ਅਸੀਂ ਪੰਜਾਬ ਕੋਹ ਦਾ ਪੈੜਾ ਪੂਰਾ ਕਰ ਲਿਆ ਹੈ। ਅੱਜ ਦੀ ਵੀਡੀਓ ਨੂੰ ਅਸੀਂ ਫਿਰ ਇੱਥੇ ਖਤਮ ਕਰਨੇ ਆ। ਆਈ ਨੋ ਵੀਡੀਓ ਥੋੜੀ ਲੰਬੀ ਸੀਗੀ, ਬਟ ਵੀਡੀਓ ਬਹੁਤ ਹੀ ਮਜ਼ੇਦਾਰ ਸੀਗੀ। ਸਾਡੀ ਪ੍ਰੋਫੈਸਰ ਪੂਰਨ ਸਿੰਘ ਦੀ ਬਾਇਓਗ੍ਰਾਫੀ ਖਤਮ ਹੋ ਗਈ ਹੈ ਪਿਛਲੀ ਵੀਡੀਓ ਥਰਡ ਵਿੱਚ।
ਅੱਜ ਅਸੀਂ ਪੂਰਨ ਸਿੰਘ ਜੀ ਦੇ ਫੋਰਥ ਵੀਡੀਓ ਵਿੱਚ ਤਿੰਨੋਂ ਹੀ ਜਿਹੜੀ ਕਵਿਤਾ ਸੀਗੀਆਂ, ਖੂਹ ਉੱਤੇ, ਠੀਕ ਹੈ, ਪੰਜਾਬ ਦੇ ਮਜ਼ਦੂਰ, ਜਵਾਨ, ਠੀਕ ਹੈ, ਐ ਸਾਰਾ ਹੀ ਕਰ ਲਿਆ। ਅਗਰ ਵੀਡੀਓ ਅੱਛੀ ਲੱਗੀ ਹੋ, ਪਲੀਜ਼ ਇੱਕ ਕਮੈਂਟ, ਲਾਈਕ ਕਰ ਦਿਓ ਔਰ ਆਪਣੇ ਫਰੈਂਡਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿਹਦੇ ਨਾਲ ਅਸੀਂ ਹੁਣ ਜਲਦੀ ਜਲਦੀ ਲਾਈਵ ਆ ਕੇ ਤੁਹਾਡੇ ਲਈ ਨਵੇਂ ਨਵੇਂ ਮੌਕ ਟੈਸਟ ਲੈ ਕੇ ਆਈਏ। Thank you so much.